ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ HR Punjabi Kahaniya ਤੇ। ਮੈਂ ਇਸ ਸ਼ਹਿਰ ਵਿੱਚ ਨਵਾਂ ਸੀ, ਕਿਰਾਏ ਦਾ ਮਕਾਨ ਲੱਭਦੇ ਲੱਭਦੇ ਥੱਕ ਚੁੱਕਿਆ ਸੀ। ਹਰ ਜਗ੍ਹਾ ਕੋਸ਼ਿਸ਼ ਕੀਤੀ ਪਰ ਕੋਈ ਜਗ੍ਹਾ ਨਹੀਂ ਮਿਲੀ। ਅਖੀਰ ਵਿੱਚ ਮੇਰੇ ਇੱਕ ਦੋਸਤ ਨੇ ਮੈਨੂੰ ਮਕਾਨ ਦਾ ਪਤਾ ਦੱਸਿਆ। ਉੱਥੇ ਇੱਕ ਵਿਧਵਾ ਔਰਤ ਇਕੱਲੀ ਰਹਿੰਦੀ ਸੀ। ਲੋਕ ਉਸ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਇਸ ਲਈ ਕੋਈ ਵੀ ਉਸ ਦੇ ਘਰ ਵਿੱਚ ਕਿਰਾਏ 'ਤੇ ਰਹਿਣਾ ਨਹੀਂ ਚਾਹੁੰਦਾ ਸੀ। ਮੈਂ ਦੋਸਤ ਦੀ ਗੱਲ ਸੁਣੀ ਤੇ ਤੈਅ ਕਰ ਲਿਆ ਕਿ ਮੈਂ ਉਸ ਮਕਾਨ ਵਿੱਚ ਰਹਾਂਗਾ। ਜਦੋਂ ਮੈਂ ਉਸ ਘਰ ਦੇ ਦਰਵਾਜ਼ੇ 'ਤੇ ਦਸਤਕ ਦਿੱਤੀ, ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਖੜ੍ਹੀ ਔਰਤ ਨੂੰ ਦੇਖ ਕੇ ਮੈਂ ਸੁੰਨ ਰਹਿ ਗਿਆ, ਕਿਉਂਕਿ ਉਹ ਤਾਂ। ਮੈਂ ਚੁੱਪਚਾਪ ਫੈਕਟਰੀ ਦੇ ਗੇਟ ਦੇ ਕੋਲ ਬੈਠਾ ਸੀ, ਜਿੱਥੇ ਮੇਰੀ ਨਵੀਂ ਨੌਕਰੀ ਲੱਗੀ ਸੀ। ਤਨਖਾਹ ਵੀ ਠੀਕ ਠਾਕ ਸੀ, ਪਰ ਰਹਿਣ ਦੇ ਲਈ ਕੋਈ ਜਗ੍ਹਾ ਨਹੀਂ ਸੀ। ਸਮਝ ਨਹੀਂ ਆ ਰਿਹਾ ਸੀ ਕਿ ਹੁਣ ਕੀ ਕਰਾਂ। ਮੇਰੇ ਨਾਲ ਮੇਰਾ ਪਰਿਵਾਰ ਨਹੀਂ ਸੀ, ਇਸ ਵਜ੍ਹਾ ਨਾਲ ਕੋਈ ਵੀ ਮੈਨੂੰ ਇਕੱਲੇ ਮੁੰਡੇ ਨੂੰ ਮਕਾਨ ਕਿਰਾਏ 'ਤੇ ਦੇਣ ਨੂੰ ਤਿਆਰ ਨਹੀਂ ਸੀ। ਇਹ ਸ਼ਹਿਰ ਮੈਨੂੰ ਬਿਲਕੁਲ ਅਜਨਬੀ ਤੇ ਸੁੰਨਾ ਲੱਗ ਰਿਹਾ ਸੀ। ਕਾਫ਼ੀ ਦੇਰ ਤੱਕ ਉੱਥੇ ਬੈਠਾ ਸੋਚਦਾ ਰਿਹਾ, ਫਿਰ ਥੱਕ ਹਾਰ ਕੇ ਖਾਣ ਦੇ ਲਈ ਇੱਕ ਢਾਬੇ 'ਤੇ ਚਲਾ ਗਿਆ। ਮੈਂ ਢਾਬੇ 'ਤੇ ਬੈਠਾ ਹੀ ਸੀ ਕਿ ਉੱਥੇ ਕੰਮ ਕਰਨ ਵਾਲਾ ਇੱਕ ਮੁੰਡਾ ਮੇਰੇ ਕੋਲ ਆਇਆ। ਖਾਣੇ ਦਾ ਆਰਡਰ ਪੁੱਛਣ ਲੱਗਿਆ। ਮੈਂ ਖਾਣਾ ਮੰਗਵਾਇਆ। ਜਿਵੇਂ ਹੀ ਬੈਠਾ, ਅਚਾਨਕ ਮੈਨੂੰ ਇਸ ਤਰ੍ਹਾਂ ਲੱਗਿਆ ਕੋਈ ਮੈਨੂੰ ਧਿਆਨ ਨਾਲ ਦੇਖ ਰਿਹਾ। ਮੈਂ ਪਲਟ ਕੇ ਦੇਖਿਆ ਤਾਂ ਸਾਹਮਣੇ ਇੱਕ ਜਾਣਿਆ ਪਹਿਚਾਣਿਆ ਚਿਹਰਾ ਸੀ। ਗੌਰ ਨਾਲ ਦੇਖਿਆ ਤਾਂ ਉਹ ਰਜੀਵ ਸੀ, ਮੇਰਾ ਸਭ ਤੋਂ ਚੰਗਾ ਦੋਸਤ। ਪਰ ਉਹ ਤਾਂ ਬਨਾਰਸ 'ਚ ਰਹਿੰਦਾ ਸੀ ਤੇ ਇੱਥੇ ਰਾਂਚੀ 'ਚ ਕਿਵੇਂ? ਮੈਂ ਫੌਰਨ ਖੜ੍ਹਾ ਹੋ ਗਿਆ। ਉਹ ਜਲਦੀ ਨਾਲ ਮੇਰੇ ਕੋਲ ਆਇਆ, ਮੇਰੇ ਮੋਢੇ 'ਤੇ ਹੱਥ ਰੱਖ ਕੇ ਬੋਲਿਆ, "ਸਮਰ, ਤੂੰ ਇੱਥੇ ਕੀ ਕਰ ਰਿਹਾ? ਸਭ ਠੀਕ ਤਾਂ ਹੈ ਨਾ? ਤੂੰ ਤਾਂ ਬਨਾਰਸ ਵਿੱਚ ਸੀ ਨਾ?" ਮੈਂ ਮੁਸਕਰਾਉਂਦੇ ਹੋਏ ਕਿਹਾ, "ਇਹੀ ਸਵਾਲ ਤਾਂ ਮੈਂ ਤੈਨੂੰ ਪੁੱਛਣ ਵਾਲਾ ਸੀ, ਤੂੰ ਇੱਥੇ ਕਿਵੇਂ?" ਰਜੀਵ ਨੇ ਕਿਹਾ, "ਤੂੰ ਜਾਣਦਾ, ਬਨਾਰਸ ਵਿੱਚ ਮੇਰਾ ਕਾਰੋਬਾਰ ਬਿਲਕੁਲ ਠੱਪ ਹੋ ਗਿਆ। ਇੱਕ ਮਾਮੂਲੀ ਨੌਕਰੀ ਕਰ ਰਿਹਾ ਸੀ, ਘਰ ਚਲਾਉਣਾ ਮੁਸ਼ਕਲ ਹੋ ਗਿਆ। ਇਸ ਲਈ ਮੈਂ ਸੋਚਿਆ ਰਾਂਚੀ ਜਾ ਕੇ ਨਵਾਂ ਕੰਮ ਸ਼ੁਰੂ ਕਰਦਾਂ। ਭਗਵਾਨ ਦੀ ਕਿਰਪਾ ਨਾਲ ਹੁਣ ਤੱਕ ਸਭ ਠੀਕ ਚੱਲ ਰਿਹਾ। ਹੁਣ ਤਾਂ ਪਰਿਵਾਰ ਨੂੰ ਵੀ ਬੁਲਾਉਣ ਦਾ ਇਰਾਦਾ। ਸਾਨੂੰ ਮਿਲੇ ਹੋਏ ਛੇ ਸੱਤ ਮਹੀਨੇ ਹੋ ਗਏ ਸੀ, ਇਸ ਲਈ ਇੱਕ ਦੂਜੇ ਦਾ ਹਾਲ ਪਤਾ ਨਹੀਂ ਸੀ।" ਮੈਂ ਉਸ ਦੀ ਗੱਲ ਸੁਣ ਕੇ ਕਿਹਾ, "ਇਹੀ ਵਜ੍ਹਾ ਕਿ ਮੈਂ ਵੀ ਬਨਾਰਸ ਛੱਡ ਕੇ ਰਾਂਚੀ ਆ ਗਿਆ। ਇੱਕ ਦੋਸਤ ਨੇ ਮੈਨੂੰ ਇੱਥੇ ਨੌਕਰੀ ਦੇ ਲਈ ਭੇਜਿਆ। ਪਰ ਹੁਣ ਸਭ ਤੋਂ ਵੱਡੀ ਪਰੇਸ਼ਾਨੀ ਇਹ ਆ ਕਿ ਰਹਿਣ ਦੇ ਲਈ ਕੋਈ ਜਗ੍ਹਾ ਨਹੀਂ ਮਿਲ ਰਹੀ। ਤੂੰ ਇੱਥੇ ਕਦੋਂ ਤੇ ਕਦੋਂ ਤੋਂ ਰਹਿ ਰਿਹਾ?" ਮੇਰੀ ਗੱਲ ਸੁਣ ਕੇ ਰਜੀਵ ਕੁਝ ਦੇਰ ਚੁੱਪ ਰਿਹਾ, ਫਿਰ ਬੋਲਿਆ, "ਮੈਨੂੰ ਇੱਥੇ ਆਏ ਹੋਏ ਤਕਰੀਬਨ ਚਾਰ ਮਹੀਨੇ ਹੋ ਗਏ ਆ, ਪਰ ਤੂੰ ਹੁਣ ਇੱਥੇ ਕਿੱਥੇ ਰਹਿ ਰਿਹਾ?" ਮੈਂ ਕਿਹਾ, "ਮੇਰਾ ਸਮਾਨ ਤਾਂ ਫੈਕਟਰੀ 'ਚ ਹੀ ਰੱਖਿਆ। ਉੱਥੇ ਦਿਨ ਭਰ ਕੰਮ ਕਰਦਾਂ, ਸੌਣ ਨੂੰ ਕੋਈ ਜਗ੍ਹਾ ਨਹੀਂ। ਬਹੁਤ ਪਰੇਸ਼ਾਨ ਆਂ, ਇਕੱਲਾ ਆਇਆਂ ਤੇ ਕੋਈ ਵੀ ਕਿਰਾਏ 'ਤੇ ਮਕਾਨ ਦੇਣ ਨੂੰ ਤਿਆਰ ਨਹੀਂ। ਬਨਾਰਸ ਵਿੱਚ ਤਾਂ ਫਿਰ ਵੀ ਥੋੜ੍ਹੀ ਰਿਆਇਤ ਮਿਲ ਜਾਂਦੀ ਸੀ, ਪਰ ਰਾਂਚੀ ਵਿੱਚ ਤਾਂ ਬਿਲਕੁਲ ਨਹੀਂ।" ਮੇਰੀ ਗੱਲ ਸੁਣ ਕੇ ਰਜੀਵ ਨੇ ਕਿਹਾ, "ਆ ਬੈਠ ਕੇ ਗੱਲਾਂ ਕਰਦੇ ਆਂ। ਦੱਸ, ਕੰਮ ਕਿਹੋ ਜਿਹਾ ਚੱਲ ਰਿਹਾ? ਤਨਖਾਹ ਵਗੈਰਾ ਕਿੱਦਾਂ ਮਿਲਦੀ ਆ?"
ਮੈਂ ਉਸ ਦੇ ਨਾਲ ਬੈਠ ਗਿਆ। ਵੇਟਰ ਖਾਣਾ ਲੈ ਕੇ ਆ ਚੁੱਕਿਆ ਸੀ। ਮੈਂ ਉਸ ਨੂੰ ਕਿਹਾ ਕਿ ਮਾਂ ਦਾ ਇਰਾਦਾ ਮੇਰੇ ਵਿਆਹ ਦਾ, ਇਸ ਲਈ ਮੈਂ ਕੁਝ ਪੈਸੇ ਕਮਾਉਣਾ ਚਾਹੁੰਦਾ। ਬਨਾਰਸ ਵਿੱਚ ਵੀ ਫੈਕਟਰੀ ਵਿੱਚ ਕੰਮ ਕਰਦਾ ਸੀ, ਪਰ ਉੱਥੇ ਆਮਦਨੀ ਘੱਟ ਸੀ, ਪਰ ਇੱਥੇ ਮਹੀਨੇ ਦੇ ਤਕਰੀਬਨ ਪੰਜਾਹ ਹਜ਼ਾਰ ਬਣ ਜਾਣਗੇ। ਕੁਝ ਆਪਣੇ ਕੋਲ ਰੱਖਾਂਗਾ, ਬਾਕੀ ਮਾਂ ਨੂੰ ਭੇਜ ਦੇਵਾਂਗਾ ਤਾਂ ਕਿ ਉਹ ਮੇਰੇ ਵਿਆਹ ਦੇ ਲਈ ਜੋੜ ਸਕੇ। ਪਰ ਇੱਥੇ ਰਹਿਣ ਦੀ ਜਗ੍ਹਾ ਨਾ ਮਿਲਣ ਕਰਕੇ ਮੈਂ ਬਹੁਤ ਪਰੇਸ਼ਾਨ ਆਂ। ਉਸ ਨੇ ਕਿਹਾ, ਮੈਨੂੰ ਵੀ ਇੱਥੇ ਆਏ ਜ਼ਿਆਦਾ ਵਕਤ ਨਹੀਂ ਹੋਇਆ, ਪਰ ਮੈਂ ਤੇਰੇ ਲਈ ਕੋਈ ਬੰਦੋਬਸਤ ਜ਼ਰੂਰ ਕਰ ਦੇਵਾਂਗਾ। ਮੇਰੀ ਜਾਣ ਪਹਿਚਾਣ ਦੇ ਲੋਕ ਆ ਜੋ ਇਸ ਮਾਮਲੇ ਵਿੱਚ ਮਦਦ ਕਰ ਸਕਦੇ ਆ। ਉਸ ਦੀ ਗੱਲ ਸੁਣ ਕੇ ਮੈਂ ਪੁੱਛਿਆ, ਤੂੰ ਇਸ ਵਕਤ ਕਿੱਥੇ ਰਹਿ ਰਿਹਾਂ? ਉਹ ਕੁਝ ਪਲ ਚੁੱਪ ਰਿਹਾ, ਫਿਰ ਬੋਲਿਆ, ਅੱਜ ਤਾਂ ਮੈਂ ਆਪਣੀ ਦੁਕਾਨ ਵਿੱਚ ਹੀ ਰਾਤ ਨੂੰ ਸੌਂ ਜਾਨਾਂ।
ਆਪਣੇ ਲਈ ਵੀ ਕੋਈ ਜਗ੍ਹਾ ਨਹੀਂ ਦੇਖੀ। ਜਦੋਂ ਪਤਨੀ ਤੇ ਬੱਚੇ ਆ ਜਾਣਗੇ ਤਾਂ ਕਿਰਾਏ ਦਾ ਮਕਾਨ ਲੈ ਲਵਾਂਗੇ। ਮੈਨੂੰ ਤਾਂ ਮਿਲ ਜਾਵੇਗਾ, ਪਰ ਤੇਰੇ ਲਈ ਥੋੜ੍ਹੀ ਮੁਸ਼ਕਲ ਆ। ਉਸਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਿਆ। ਦਿਲ ਵਿੱਚ ਖ਼ਿਆਲ ਆਇਆ ਕਿ ਉਸਨੂੰ ਕਹਿ ਦੇਵਾਂ ਕਿ ਮੈਨੂੰ ਵੀ ਅੱਜ ਦੀ ਰਾਤ ਦੁਕਾਨ ਵਿੱਚ ਸੌਣ ਦੀ ਇਜਾਜ਼ਤ ਦੇ ਦੇ। ਪਰ ਜਦੋਂ ਉਸਨੇ ਖ਼ੁਦ ਇਹ ਗੱਲ ਨਾ ਕਹੀ ਤਾਂ ਮੈਂ ਉਸਨੂੰ ਪਰੇਸ਼ਾਨ ਨਾ ਕਰਨ ਦਾ ਫ਼ੈਸਲਾ ਕੀਤਾ। ਅਸੀਂ ਦੋਨੋਂ ਖਾਣਾ ਖਾ ਰਹੇ ਸੀ। ਖਾਣੇ ਤੋਂ ਬਾਅਦ ਰਾਜੀਵ ਬਿੱਲ ਪੇਅ ਕਰਨ ਲੱਗਿਆ, ਪਰ ਮੈਂ ਉਸਨੂੰ ਮਨ੍ਹਾ ਕਰ ਦਿੱਤਾ। ਅਸੀਂ ਇੱਕ ਦੂਜੇ ਦੇ ਨੰਬਰ ਲਏ ਕਿਉਂਕਿ ਪੁਰਾਣੇ ਨੰਬਰ ਦੋਹਾਂ ਦੇ ਹੀ ਬੰਦ ਹੋ ਚੁੱਕੇ ਸੀ। ਜਾਂਦੇ ਵਕਤ ਉਸਨੇ ਮੇਰਾ ਹੱਥ ਫੜ ਕੇ ਕਿਹਾ, ਮੈਂ ਜਲਦੀ ਤੇਰੇ ਨਾਲ ਸੰਪਰਕ ਕਰਾਂਗਾ। ਮੇਰੇ ਕੋਲ ਅਕਸਰ ਲੋਕ ਆਉਂਦੇ ਰਹਿੰਦੇ ਆ, ਤੈਨੂੰ ਰਹਿਣ ਦੀ ਜਗ੍ਹਾ ਜ਼ਰੂਰ ਮਿਲ ਜਾਵੇਗੀ। ਮੈਂ ਕਿਹਾ, ਰਾਜੀਵ, ਜਿੰਨੀ ਜਲਦੀ ਹੋ ਸਕੇ ਮੇਰੀ ਮਦਦ ਕਰ ਦੇਈਂ, ਨਹੀਂ ਤਾਂ ਅੱਜ ਰਾਤ ਮੈਨੂੰ ਫੁੱਟਪਾਥ 'ਤੇ ਸੌਣਾ ਪਵੇਗਾ। ਇਹ ਗੱਲ ਮੈਂ ਜਾਣ ਬੁੱਝ ਕੇ ਕਹੀ ਸੀ। ਉਮੀਦ ਸੀ ਕਿ ਸ਼ਾਇਦ ਉਸਦੇ ਦਿਲ ਵਿੱਚ ਰਹਿਮ ਆ ਜਾਵੇ ਤੇ ਉਹ ਖ਼ੁਦ ਮੈਨੂੰ ਆਪਣੇ ਨਾਲ ਲੈ ਜਾਵੇ, ਪਰ ਲੱਗਦਾ ਸੀ ਕਿ ਉਸਦਾ ਅਜਿਹਾ ਕੋਈ ਇਰਾਦਾ ਨਹੀਂ। ਕੁਝ ਦੇਰ ਬਾਅਦ ਉਹ ਉੱਥੋਂ ਚਲਾ ਗਿਆ। ਮੈਂ ਚੁੱਪਚਾਪ ਹੋਟਲ ਦੇ ਇੱਕ ਬੈਂਚ 'ਤੇ ਬੈਠ ਗਿਆ। ਕੱਲ੍ਹ ਤੋਂ ਮੈਂ ਫੈਕਟਰੀ 'ਚ ਕੰਮ ਸ਼ੁਰੂ ਕਰਨਾ ਸੀ। ਪੂਰਾ ਦਿਨ ਤਾਂ ਉੱਥੇ ਲੰਘ ਜਾਵੇਗਾ, ਪਰ ਰਾਤ ਦੀ ਚਿੰਤਾ ਮੈਨੂੰ ਖਾ ਰਹੀ ਸੀ। ਹੋਟਲ 'ਚ ਰਹਿਣਾ ਹੁਣ ਮੁਮਕਿਨ ਨਹੀਂ ਸੀ। ਆਮਦਨੀ ਇੰਨੀ ਨਹੀਂ ਸੀ। ਮੈਨੂੰ ਛੋਟਾ ਜਿਹਾ ਕਮਰਾ ਵੀ ਕਿਰਾਏ 'ਤੇ ਮਿਲ ਜਾਂਦਾ ਤਾਂ ਠੀਕ ਰਹਿੰਦਾ, ਪਰ ਕੋਈ ਦੇਣ ਨੂੰ ਤਿਆਰ ਨਹੀਂ ਸੀ। ਘਰ ਮੈਂ ਝੂਠ ਬੋਲ ਦਿੱਤਾ ਕਿ ਮਕਾਨ ਮਿਲ ਗਿਆ ਤਾਂ ਕਿ ਮਾਂ ਪਰੇਸ਼ਾਨ ਨਾ ਹੋਵੇ, ਪਰ ਅਸਲੀਅਤ ਇਹ ਸੀ ਕਿ ਰੋਜ਼ੀ ਕਮਾਉਣ ਦੇ ਲਈ ਇਨਸਾਨ ਨੂੰ ਕਈ ਕੁਰਬਾਨੀਆਂ ਦੇਣੀਆਂ ਪੈਂਦੀਆਂ। ਕਿਸੇ ਨੂੰ ਨੀਂਦ ਦੀ ਤੇ ਕਿਸੇ ਨੂੰ ਪਰਿਵਾਰ ਦੀ ਤੇ ਕਿਸੇ ਨੂੰ ਛੱਤ ਦੀ। ਮੇਰੀਆਂ ਤਾਂ ਤਿੰਨੇ ਹੀ ਕੁਰਬਾਨੀਆਂ ਇਕੱਠੀਆਂ ਚੱਲ ਰਹੀਆਂ ਸੀ। ਕਾਫ਼ੀ ਦੇਰ ਹੋਟਲ ਦੇ ਬਾਹਰ ਬੈਠਣ ਤੋਂ ਬਾਅਦ ਮੈਂ ਸੌਣ ਦੀ ਜਗ੍ਹਾ ਲੱਭਣੀ ਸ਼ੁਰੂ ਕੀਤੀ। ਸੜਕ 'ਤੇ ਚੱਲਦੇ-ਚੱਲਦੇ ਮੈਂ ਝੁੱਗੀਆਂ ਵਾਲੇ ਇਲਾਕੇ 'ਚ ਪਹੁੰਚ ਗਿਆ। ਉੱਥੇ ਕੁਝ ਲੋਕ ਭੀਖ ਮੰਗ ਰਹੇ ਸੀ, ਕੁਝ ਜ਼ਮੀਨ 'ਤੇ ਪਏ ਸੀ। ਮੈਂ ਸੋਚ ਵਿੱਚ ਪੈ ਗਿਆ ਕਿ ਮੈਨੂੰ ਇੱਥੇ ਹੀ ਰੁਕ ਜਾਣਾ ਚਾਹੀਦਾ ਜਾਂ ਅੱਗੇ ਵਧਣਾ ਚਾਹੀਦਾ। ਮੇਰੀ ਜੇਬ 'ਚ ਥੋੜ੍ਹੇ ਪੈਸੇ ਤੇ ਫ਼ੋਨ ਸੀ। ਡਰ ਸੀ ਕਿ ਜੇ ਇੱਥੇ ਸੌਂ ਗਿਆ ਤਾਂ ਸਵੇਰ ਤੱਕ ਦੋਨੋਂ ਚੀਜ਼ਾਂ ਗਾਇਬ ਹੋ ਜਾਣਗੀਆਂ। ਮੈਂ ਅੱਗੇ ਵਧਣ ਦਾ ਫ਼ੈਸਲਾ ਕੀਤਾ। ਸੜਕ 'ਤੇ ਤੁਰਦਾ ਗਿਆ। ਉੱਥੇ ਕੋਈ ਫ਼ਕੀਰ ਮੌਜੂਦ ਨਹੀਂ ਸੀ। ਹਾਂ, ਦੂਰ-ਦੂਰ ਲੋਕ ਆਪਣੇ-ਆਪਣੇ ਸਾਮਾਨ ਵੇਚ ਰਹੇ ਸੀ। ਮੈਂ ਵੀ ਜਾ ਕੇ ਇੱਕ ਕਿਨਾਰੇ 'ਤੇ ਬੈਠ ਗਿਆ। ਅਜੇ ਰੌਸ਼ਨੀ ਸੀ, ਇਸ ਲਈ ਪੈਣਾ ਠੀਕ ਨਹੀਂ ਲੱਗਿਆ। ਵਕਤ ਤੇਜ਼ੀ ਨਾਲ ਲੰਘ ਰਿਹਾ ਸੀ। ਥੋੜ੍ਹੀ ਦੇਰ ਬਾਅਦ
ਚਾਰੇ ਪਾਸੇ ਸੰਨਾਟਾ ਫੈਲ ਗਿਆ। ਥਕਾਵਟ ਦੇ ਮਾਰੇ ਮੈਂ ਫੁੱਟਪਾਥ 'ਤੇ ਪੈ ਗਿਆ। ਨੀਂਦ ਕਦੋਂ ਆਈ, ਪਤਾ ਹੀ ਨਹੀਂ ਲੱਗਿਆ। ਮੇਰੀ ਅੱਖ ਸੂਰਜ ਦੀ ਪਹਿਲੀ ਕਿਰਨ ਨਾਲ ਖੁੱਲ੍ਹੀ। ਕੁਝ ਦੇਰ ਤੱਕ ਕਰਵਟਾਂ ਬਦਲਦਾ ਰਿਹਾ, ਪਰ ਜਦੋਂ ਧੁੱਪ ਸਿੱਧੀ ਅੱਖਾਂ 'ਤੇ ਪਈ ਤਾਂ ਨੀਂਦ ਗਾਇਬ ਹੋ ਗਈ। ਮੈਂ ਉੱਠ ਕੇ ਬੈਠ ਗਿਆ। ਜੇਬ ਤੋਂ ਫ਼ੋਨ ਕੱਢਿਆ ਤਾਂ ਦੇਖਿਆ ਸਵੇਰ ਦੇ ਸੱਤ ਵੱਜੇ ਸੀ। ਅਫ਼ਸੋਸ ਹੋਇਆ ਕਿ ਜੇ ਥੋੜ੍ਹਾ ਪਹਿਲਾਂ ਜਾਗ ਜਾਂਦਾ ਤਾਂ ਸਵੇਰ ਦੀ ਪੂਜਾ ਕਰ ਸਕਦਾ ਸੀ। ਮੈਂ ਰੋਜ਼ ਪੂਜਾ ਕਰਨ ਵਾਲਾ ਇਨਸਾਨ ਸੀ ਤੇ ਉਸ ਨੂੰ ਛੱਡਣਾ ਮੈਨੂੰ ਗਲਤ ਲੱਗਦਾ ਸੀ। ਕੁਝ ਦੇਰ ਉੱਥੇ ਬੈਠਾ ਆਪਣੀ ਤਬੀਅਤ ਸੰਭਾਲਦਾ ਰਿਹਾ, ਫਿਰ ਥੱਕ ਹਾਰ ਕੇ ਹੋਟਲ 'ਤੇ ਚਲਾ ਗਿਆ ਤਾਂ ਕਿ ਮੂੰਹ ਹੱਥ ਧੋ ਕੇ ਨਾਸ਼ਤਾ ਕਰ ਲਵਾਂ ਤੇ ਫਿਰ ਕੰਮ 'ਤੇ ਨਿਕਲ ਜਾਵਾਂ। ਉੱਥੇ ਪਹੁੰਚਣ 'ਤੇ ਮੈਨੂੰ ਪਾਣੀ ਮਿਲ ਗਿਆ। ਇੱਥੋਂ ਦੇ ਲੋਕ ਬੜੇ ਮਿਲਣਸਾਰ ਤੇ ਮਦਦਗਾਰ ਸੀ, ਪਰ ਸੌਣ ਦੀ ਜਗ੍ਹਾ ਕੋਈ ਨਹੀਂ ਸੀ। ਪਤਾ ਨਹੀਂ ਕਿਹੋ ਜਿਹਾ ਨਿਯਮ ਸੀ, ਜੇ ਪਰਿਵਾਰ ਨਾਲ ਹੋਵੇ ਤਾਂ ਜਗ੍ਹਾ ਮਿਲ ਜਾਂਦੀ ਆ, ਨਹੀਂ ਤਾਂ ਨਹੀਂ। ਇਹ ਬੇਵਜ੍ਹਾ ਦੀ ਚਿੰਤਾ ਮੇਰੇ ਸਿਰ 'ਤੇ ਸਵਾਰ ਹੋ ਚੁੱਕੀ ਸੀ। ਮੈਂ ਨਾਸ਼ਤੇ ਦਾ ਆਰਡਰ ਦਿੱਤਾ। ਥੋੜ੍ਹੀ ਦੇਰ ਬਾਅਦ ਚਾਹ ਤੇ ਬਰੈੱਡ ਮੇਰੇ ਸਾਹਮਣੇ ਰੱਖ ਦਿੱਤੇ ਗਏ। ਜਿਵੇਂ ਹੀ ਮੈਂ ਪਹਿਲਾ ਨਿਵਾਲਾ ਮੂੰਹ 'ਚ ਪਾਇਆ ਤਾਂ ਮਾਂ ਦੀ ਯਾਦ ਆਈ। ਉਹ ਸਵੇਰੇ-ਸਵੇਰੇ ਮੈਨੂੰ ਆਪਣੇ ਹੱਥਾਂ ਨਾਲ ਨਾਸ਼ਤਾ ਕਰਾਉਂਦੀ ਸੀ। ਮੈਨੂੰ ਚਾਹੇ ਪੱਚੀ ਸਾਲ ਦਾ ਹੋ ਗਿਆ ਸੀ, ਪਰ ਉਹਨਾਂ ਦੇ ਲਈ ਅੱਜ ਵੀ ਛੋਟਾ ਬੱਚਾ ਸੀ। ਜਦੋਂ ਮੈਂ ਸ਼ਹਿਰ ਛੱਡਿਆ ਤਾਂ ਮਾਂ ਬਹੁਤ ਰੋਈ, "ਤੇਰੇ ਬਿਨਾਂ ਘਰ ਸੁੰਨਾ ਹੋ ਜਾਵੇਗਾ।" ਮੈਂ ਚੁੱਪ ਸੀ ਕਿਉਂਕਿ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੈਂ ਮਜਬੂਰ ਸੀ। ਕੰਮ ਦੇ ਲਈ ਇਨਸਾਨ ਨੂੰ ਬਹੁਤ ਕੁਝ ਛੱਡਣਾ ਪੈਂਦਾ, ਆਪਣਾ ਘਰ, ਆਪਣਾ ਸ਼ਹਿਰ, ਇੱਥੋਂ ਤੱਕ ਕਿ ਆਪਣੀ ਮਾਂ ਵੀ। ਨਾਸ਼ਤਾ ਕਰਨ ਤੋਂ ਬਾਅਦ ਮੈਂ ਫੈਕਟਰੀ ਚਲਾ ਗਿਆ। ਫੈਕਟਰੀ ਦਾ ਟਾਈਮ ਨੌਂ ਵਜੇ ਸੀ, ਪਰ ਮੈਂ ਅੱਠ ਵਜੇ ਹੀ ਨਿਕਲ ਗਿਆ। ਪਹੁੰਚਦੇ-ਪਹੁੰਚਦੇ ਮੈਨੂੰ ਅੱਧਾ ਘੰਟਾ ਲੱਗ ਗਿਆ। ਫਿਰ ਅੱਧਾ ਘੰਟਾ ਬੈਠ ਕੇ ਮੈਂ ਉਡੀਕ ਕਰਨ ਲੱਗਿਆ, ਕਿਉਂਕਿ ਨੌਂ ਵਜੇ ਤੋਂ ਪਹਿਲਾਂ ਕਿਸੇ ਵਰਕਰ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ। ਚੌਕੀਦਾਰ ਨੇ ਮੈਨੂੰ ਕਿਹਾ, "ਕੰਪਨੀ ਠੀਕ ਨੌਂ ਵਜੇ ਖੁੱਲ੍ਹੇਗੀ, ਉਦੋਂ ਤੱਕ ਇੱਥੇ ਹੀ ਬੈਠਾ ਰਹਿ।" ਮੈਂ ਚੁੱਪਚਾਪ ਦਰਵਾਜ਼ੇ 'ਤੇ ਬੈਠ ਗਿਆ ਤੇ ਉਸ ਨੇ ਕਿਹਾ, "ਤੂੰ ਪਹਿਲਾ ਵਰਕਰ ਆਂ ਜੋ ਟਾਈਮ ਦਾ ਇੰਨਾ ਪਾਬੰਦ ਆਂ, ਪਰ ਇਹ ਸਭ ਸ਼ੁਰੂ-ਸ਼ੁਰੂ ਦਾ ਜੋਸ਼ ਹੁੰਦਾ। ਜਿਵੇਂ-ਜਿਵੇਂ ਦਿਨ ਬੀਤਣਗੇ, ਸਭ ਨੂੰ ਸਮਝ ਆ ਜਾਵੇਗਾ ਤੇ ਫਿਰ ਲੋਕ ਦੇਰ ਨਾਲ ਆਉਣ ਲੱਗਦੇ ਆ। ਮੈਨੇਜਰ, ਠੇਕੇਦਾਰ ਤੇ ਮਜ਼ਦੂਰ ਸਭ ਅਕਸਰ ਦੇਰ ਨਾਲ ਹੀ ਪਹੁੰਚਦੇ ਆ। ਕਈ ਵਾਰ ਮਾਲਕ ਖੁਦ ਫੈਕਟਰੀ ਆ ਜਾਂਦੇ ਆ। ਜਦੋਂ ਦੇਖਦੇ ਕਿ ਠੇਕੇਦਾਰ ਜਾਂ ਮਜ਼ਦੂਰ ਨਹੀਂ ਆਏ ਤਾਂ ਸਭ ਦੀ ਚੰਗੀ ਤਰ੍ਹਾਂ ਖੋਜ-ਖ਼ਬਰ ਲੈਂਦੇ ਆ।" ਉਸ ਆਦਮੀ ਨੇ ਮੇਰੇ ਵੱਲ ਦੇਖ ਕੇ ਕਿਹਾ, "ਤੂੰ ਬਹੁਤ ਇਮਾਨਦਾਰ ਆਂ। ਮੈਂ ਤੇਰੇ ਬਾਰੇ ਮਾਲਕ ਨਾਲ ਜ਼ਰੂਰ ਗੱਲ ਕਰਾਂਗਾ।" ਉਸ ਦੀ ਗੱਲ ਸੁਣ ਕੇ ਮੈਂ ਕੋਈ ਜਵਾਬ ਨਹੀਂ ਦਿੱਤਾ। ਮੈਨੂੰ ਪੂਰਾ ਯਕੀਨ ਸੀ ਕਿ ਉਹ ਸਿਰਫ਼ ਤਾਰੀਫ਼ ਕਿਸੇ ਸਵਾਰਥ ਜਾਂ ਲਾਲਚ ਵਿੱਚ ਕਰ ਰਿਹਾ, ਪਰ ਮੇਰਾ ਉਸ ਨੂੰ ਕੁਝ ਦੇਣ ਦਾ ਕੋਈ ਇਰਾਦਾ ਨਹੀਂ ਸੀ। ਮੈਂ ਚੁੱਪਚਾਪ ਫੈਕਟਰੀ ਦਾ ਦਰਵਾਜ਼ਾ ਦੇਖ ਰਿਹਾ ਸੀ ਤੇ ਪ੍ਰਾਰਥਨਾ ਕਰ ਰਿਹਾ ਸੀ ਕਿ ਮੈਨੂੰ ਰਹਿਣ ਦੇ ਲਈ ਕੋਈ ਜਗ੍ਹਾ ਮਿਲ ਜਾਵੇ। ਫਿਰ ਜਿਵੇਂ ਹੀ ਮੈਂ ਅੰਦਰ ਗਿਆ, ਸਿੱਧੇ ਆਪਣੇ ਲਾਕਰ ਵੱਲ ਗਿਆ। ਹਰ ਮਜ਼ਦੂਰ ਨੂੰ ਇੱਕ ਲਾਕਰ ਦਿੱਤਾ ਗਿਆ ਸੀ, ਜਿਸ ਵਿੱਚ ਉਹ ਆਪਣਾ ਜ਼ਰੂਰੀ ਸਮਾਨ ਰੱਖ ਸਕਦਾ ਸੀ। ਕਿਉਂਕਿ ਮੇਰਾ ਸਮਾਨ ਥੋੜ੍ਹਾ ਜ਼ਿਆਦਾ ਸੀ, ਇਸ ਲਈ ਮੈਨੂੰ ਤਿੰਨ ਲਾਕਰ ਦਿੱਤੇ ਗਏ। ਮਜਬੂਰੀ 'ਚ ਠੇਕੇਦਾਰ ਨੇ ਮੇਰੀ ਮਦਦ ਕੀਤੀ। ਮੈਂ ਕੱਪੜੇ ਕੱਢ ਕੇ ਮਸ਼ੀਨ ਦੇ ਕੋਲ ਰੱਖੇ ਤੇ ਵਾਸ਼ਰੂਮ ਜਾ ਕੇ ਕੱਪੜੇ ਬਦਲ ਲਏ। ਫਿਰ ਆਪਣੇ ਡਿਪਾਰਟਮੈਂਟ ਵੱਲ ਵਧ ਗਿਆ।
ਮੇਰਾ ਪਹਿਲਾ ਦਿਨ ਸੀ, ਇਸ ਲਈ ਮੈਂ ਕੋਈ ਗਲਤੀ ਨਹੀਂ ਕਰਨਾ ਚਾਹੁੰਦਾ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਕਿਸ ਮਸ਼ੀਨ 'ਤੇ ਲਗਾਇਆ ਜਾਵੇਗਾ, ਪਰ ਕੰਮ ਦੀ ਹਰ ਬਰੀਕੀ ਮੈਂ ਚੰਗੀ ਤਰ੍ਹਾਂ ਜਾਣਦਾ ਸੀ। ਕੁਝ ਦੇਰ 'ਚ ਫੈਕਟਰੀ ਦਾ ਕੰਮ ਸ਼ੁਰੂ ਹੋ ਗਿਆ। ਕੁਝ ਲੋਕਾਂ ਨੇ ਮੈਨੂੰ ਆਪਣਾਪਣ ਦਿਖਾਇਆ, ਜਦਕਿ ਕੁਝ ਨੇ ਮੈਨੂੰ ਨਜ਼ਰਅੰਦਾਜ਼ ਕੀਤਾ। ਮੈਂ ਬਸ ਠੇਕੇਦਾਰ ਦੀ ਉਡੀਕ ਕਰ ਰਿਹਾ ਸੀ। ਉਹ ਨੌਕਰੀ ਮੈਨੂੰ ਮੇਰੇ ਦੋਸਤ ਨੇ ਦਵਾਈ ਸੀ, ਜੋ ਇਸ ਸ਼ਹਿਰ ਵਿੱਚ ਰਹਿੰਦਾ ਸੀ ਤੇ ਠੇਕੇਦਾਰ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਕਰੀਬ ਦਸ ਵਜੇ ਠੇਕੇਦਾਰ ਆਇਆ ਤਾਂ ਮੈਂ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਗਿਆ। ਉਸ ਨੇ ਮੈਨੂੰ ਨਜ਼ਰਅੰਦਾਜ਼ ਕਰਦੇ ਹੋਏ ਬਾਕੀ ਮਜ਼ਦੂਰਾਂ ਨਾਲ ਗੱਲ ਕੀਤੀ, ਕਿਸੇ ਨੂੰ ਸਮਝਾਇਆ, ਕਿਸੇ ਨੂੰ ਝਿੜਕਿਆ ਤੇ ਕਿਸੇ ਨਾਲ ਹੱਸ ਕੇ ਗੱਲ ਕੀਤੀ। ਕਰੀਬ ਅੱਧੇ ਘੰਟੇ ਬਾਅਦ ਉਹ ਮੇਰੇ ਵੱਲ ਆ ਕੇ ਬੋਲਿਆ, "ਸ਼ਾਬਾਸ਼, ਚੌਕੀਦਾਰ ਨੇ ਦੱਸਿਆ ਕਿ ਤੂੰ ਬਹੁਤ ਵਕਤ ਦਾ ਪਾਬੰਦ ਆਂ, ਪਰ ਦੇਖ, ਲਾਕਰ ਦੇ ਕੋਲ ਤੈਨੂੰ ਮੇਰੀ ਮੌਜੂਦਗੀ ਦੇ ਬਿਨਾਂ ਜਾਣ ਦੀ ਇਜਾਜ਼ਤ ਨਹੀਂ। ਤੈਨੂੰ ਲਾਕਰ ਦਿੱਤੇ ਗਏ ਆ, ਇਸ ਲਈ ਅੱਗੇ ਤੋਂ ਧਿਆਨ ਰੱਖੀਂ। ਮਾਲਕ ਵੱਲੋਂ ਫੋਨ ਆਇਆ ਸੀ, ਉਹਨਾਂ ਨੇ ਤੈਨੂੰ ਕੈਮਰੇ 'ਚ ਦੇਖਿਆ। ਇਸ ਤਰ੍ਹਾਂ ਦੀ ਹਰਕਤ 'ਤੇ ਚੋਰੀ ਦਾ ਸ਼ੱਕ ਵੀ ਹੋ ਸਕਦਾ।" ਮੈਂ ਕਿਹਾ, "ਮਾਫ਼ ਕਰ ਦਿਓ, ਅੱਜ ਮੇਰਾ ਪਹਿਲਾ ਦਿਨ ਆ, ਮੈਨੂੰ ਨਿਯਮਾਂ ਦੀ ਜਾਣਕਾਰੀ ਨਹੀਂ ਸੀ। ਪਲੀਜ਼ ਤੁਸੀਂ ਮੈਨੂੰ ਨਿਯਮ ਸਮਝਾ ਦਿਓ।" ਉਸ ਨੇ ਕਿਹਾ, "ਇੱਥੇ ਕੋਈ ਖਾਸ ਰੂਲ ਨਹੀਂ ਆ, ਬਸ ਇੰਨਾ ਧਿਆਨ ਰੱਖੀਂ ਕਿ ਅੱਗੇ ਕੋਈ ਪਰੇਸ਼ਾਨੀ ਨਾ ਹੋਵੇ। ਤੂੰ ਆਪਣਾ ਘਰ-ਪਰਿਵਾਰ ਛੱਡ ਕੇ ਇੱਥੇ ਆਇਆਂ ਤੇ ਹੁਣ ਇਹੀ ਤੇਰੀ ਜਗ੍ਹਾ।" ਉਹ ਆਦਮੀ ਸਮਝਦਾਰ ਤੇ ਨਰਮ ਸੁਭਾਅ ਦਾ ਸੀ। ਮੈਂ ਕੁਝ ਕਹਿੰਦਾ ਇਸ ਤੋਂ ਪਹਿਲਾਂ ਹੀ ਉਸ ਨੇ ਕਿਹਾ ਕਿ ਮੈਂ ਤੈਨੂੰ ਮਸ਼ੀਨ ਆਪਰੇਟਰ ਦੇ ਤੌਰ 'ਤੇ ਰੱਖਦਾਂ। ਤੇਰੇ ਦੋਸਤ ਨੇ ਦੱਸਿਆ ਸੀ ਕਿ ਤੂੰ ਆਪਣੇ ਕੰਮ 'ਚ ਬਹੁਤ ਮਾਹਰ ਆਂ। ਮੈਂ ਕਿਹਾ, "ਜੀ, ਮੈਂ ਆਪਣੀ ਪਿਛਲੀ ਕੰਪਨੀ ਦਾ ਵਧੀਆ ਕਾਰੀਗਰ ਸੀ, ਪਰ ਉੱਥੇ ਕੁਝ ਅਜਿਹੀਆਂ ਗੱਲਾਂ ਹੋ ਗਈਆਂ ਕਿ ਮੈਨੂੰ ਨੌਕਰੀ ਛੱਡਣੀ ਪਈ। ਉਹ ਲੋਕ ਨਾ ਤਾਂ ਸਮੇਂ 'ਤੇ ਸੈਲਰੀ ਦਿੰਦੇ ਸੀ, ਨਾ ਮਜ਼ਦੂਰਾਂ ਦੀ ਇੱਜ਼ਤ ਕਰਦੇ ਸੀ। ਇਨਸਾਨ ਸੁੱਖੀ ਰੋਟੀ ਖਾ ਲਵੇ, ਪਰ ਸਨਮਾਨ ਮਿਲਣਾ ਚਾਹੀਦਾ ਤੇ ਇਹੀ ਉਸ ਦਾ ਅਧਿਕਾਰ ਆ।" ਮੇਰੀ ਗੱਲ ਸੁਣ ਕੇ ਉਸ ਨੇ ਸਿਰ ਹਿਲਾਇਆ ਤੇ ਮੈਨੂੰ ਮਸ਼ੀਨ ਕੋਲ ਲੈ ਗਿਆ। ਇਹ ਇੱਕ ਕਿਤਾਬਾਂ ਦੀ ਫੈਕਟਰੀ ਸੀ। ਇੱਥੇ ਪੇਪਰ, ਕਾਪੀਆਂ ਤੇ ਕਿਤਾਬਾਂ ਬਣਾਈਆਂ ਜਾਂਦੀਆਂ ਸੀ। ਵੱਡੀਆਂ-ਵੱਡੀਆਂ ਮਸ਼ੀਨਾਂ ਲੱਗੀਆਂ ਸੀ, ਪਰ ਕਾਗਜ਼ਾਂ ਦੀ ਗਰਮੀ ਮੈਨੂੰ ਬਿਲਕੁਲ ਪਸੰਦ ਨਹੀਂ ਆਈ। ਮੈਨੂੰ ਅਕਸਰ ਤਬੀਅਤ ਖਰਾਬ ਮਹਿਸੂਸ ਹੁੰਦੀ, ਪਰ ਮਜਬੂਰੀ 'ਚ ਮੈਨੂੰ ਇਹ ਕੰਮ ਸਿੱਖਣਾ ਹੀ ਪਿਆ। ਇਸ ਉਮਰ ਵਿੱਚ ਦੁਬਾਰਾ ਨਵਾਂ ਕੰਮ ਸਿੱਖਣ ਦਾ ਮਨ ਨਹੀਂ ਸੀ। ਫਿਰ ਵੀ ਉਸ ਨੇ ਮੈਨੂੰ ਮਸ਼ੀਨ ਦਿਖਾਉਂਦੇ ਹੋਏ ਸਾਰੇ ਹਿੱਸੇ ਤੇ ਕੰਮ ਕਰਨ ਦੇ ਤਰੀਕੇ ਸਮਝਾਉਣੇ ਸ਼ੁਰੂ ਕਰ ਦਿੱਤੇ। ਮੈਂ ਜ਼ਿਆਦਾ ਪੜ੍ਹਿਆ-ਲਿਖਿਆ ਨਹੀਂ ਸੀ। ਮੇਰੀਆਂ ਦੋ ਛੋਟੀਆਂ ਭੈਣਾਂ ਤੇ ਇੱਕ ਵੱਡਾ ਭਰਾ ਸੀ। ਪੂਰੇ ਘਰ ਦੀ ਜ਼ਿੰਮੇਵਾਰੀ ਪਾਪਾ ਦੇ ਮੋਢਿਆਂ 'ਤੇ ਸੀ। ਜੇ ਅਸੀਂ ਦੋਨੋਂ ਭਰਾ ਪਾਪਾ ਦਾ ਸਾਥ ਨਾ ਦਿੰਦੇ ਤਾਂ ਸ਼ਾਇਦ ਅੱਜ ਸਾਡਾ ਨਾ ਆਪਣਾ ਘਰ, ਨਾ ਆਪਣੀ ਗੱਡੀ, ਨਾ ਆਪਣੀਆਂ ਭੈਣਾਂ ਦਾ ਵਿਆਹ ਕਰ ਸਕਦੇ। ਛੋਟੀ ਉਮਰ 'ਚ ਹੀ ਮੈਂ ਤੇ ਮੇਰਾ ਭਰਾ ਪਾਪਾ ਦੇ ਨਾਲ ਕੰਮ 'ਚ ਲੱਗ ਗਏ। ਪਾਪਾ ਨੂੰ ਹੱਥਾਂ ਦਾ ਕੰਮ ਆਉਂਦਾ ਸੀ, ਇਸ ਲਈ ਉਹਨਾਂ ਦੀ ਮਜ਼ਦੂਰੀ ਜ਼ਿਆਦਾ ਨਹੀਂ ਸੀ, ਪਰ ਮੈਂ ਤੇ ਮੇਰੇ ਭਰਾ ਨੇ ਮਸ਼ੀਨ ਚਲਾਉਣੀ ਸਿੱਖ ਲਈ। ਸ਼ੁਰੂ ਤੋਂ ਹੀ ਸਾਡਾ ਝੁਕਾਅ ਵੱਡੇ ਕੰਮਾਂ ਵੱਲ ਸੀ। ਇਸ ਵਜ੍ਹਾ ਨਾਲ ਅੱਜ ਅਸੀਂ ਦੋਨੋਂ ਕਾਮਯਾਬ ਹੋ ਚੁੱਕੇ ਸੀ। ਮੇਰਾ ਭਰਾ ਪੂਨੇ 'ਚ ਵੱਡੀ ਕੰਪਨੀ 'ਚ ਮਸ਼ੀਨ ਆਪਰੇਟਰ ਸੀ। ਉਸ ਦਾ ਅਹੁਦਾ ਮੇਰੇ ਤੋਂ ਉੱਚਾ ਸੀ, ਪਰ ਸਾਡੀ ਆਦਤ ਸੀ ਕਿ ਅਸੀਂ ਕਦੇ ਇੱਕ ਹੀ ਜਗ੍ਹਾ ਇਕੱਠੇ ਕੰਮ ਨਹੀਂ ਕਰਦੇ ਸੀ, ਕਿਉਂਕਿ ਸਾਡੀ ਆਪਸ 'ਚ ਬਿਲਕੁਲ ਨਹੀਂ ਬਣਦੀ ਸੀ।
ਪਰ ਜਦੋਂ ਕੋਈ ਸਾਡੇ ਖ਼ਿਲਾਫ਼ ਹੁੰਦਾ ਤਾਂ ਅਸੀਂ ਇੱਕ ਦੂਜੇ ਦਾ ਸਾਥ ਕਦੇ ਨਹੀਂ ਛੱਡਦੇ ਸੀ। ਮੇਰੀ ਮਿਹਨਤ ਦੇਖ ਕੇ ਠੇਕੇਦਾਰ ਬਹੁਤ ਹੀ ਪ੍ਰਭਾਵਿਤ ਹੋਇਆ। ਉਸ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਕਿਹਾ ਕਿ ਤੂੰ ਘੱਟ ਉਮਰ ਦਾ ਪਰ ਬਹੁਤ ਮਿਹਨਤੀ ਲੱਗਦਾ। ਉਮੀਦ ਆ ਕਿ ਇਸ ਕੰਮ ਨੂੰ ਸਮਝਦਾਰੀ ਨਾਲ ਕਰੇਂਗਾ। ਜੇ ਇਮਾਨਦਾਰੀ ਦਿਖਾਏਂਗਾ ਤਾਂ ਤੈਨੂੰ ਬਹੁਤ ਕੁਝ ਮਿਲੇਗਾ। ਫਿਲਹਾਲ ਤੇਰੀ ਤਨਖ਼ਾਹ ਅੱਗੇ ਚੱਲ ਕੇ ਮੈਂ ਤੇਰੇ ਲਈ ਵਧਾਉਣ ਦੀ ਗੱਲ ਕਰਾਂਗਾ। ਬੋਨਸ ਵੀ ਮਿਲੇਗਾ, ਛੁੱਟੀਆਂ ਵੀ ਮਿਲਣਗੀਆਂ। ਬਸ ਤੂੰ ਇਮਾਨਦਾਰੀ ਨਾਲ ਕੰਮ ਕਰੀਂ। ਇੰਨਾ ਕਹਿ ਕੇ ਉਹ ਆਪਣੀ ਜਗ੍ਹਾ 'ਤੇ ਜਾਣ ਲੱਗਿਆ, ਪਰ ਮੈਂ ਉਸ ਨੂੰ ਕਿਹਾ, ਸ਼ਾਮ ਭਾਈ ਸਾਹਿਬ, ਮੇਰੀ ਗੱਲ ਸੁਣੋਗੇ? ਉਹ ਪਲਟ ਕੇ ਬੋਲਿਆ, ਹਾਂ ਬੋਲ, ਕੀ ਗੱਲ? ਮੈਂ ਕਿਹਾ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਕੀ ਹੋ ਗਿਆ? ਮੈਂ ਬਹੁਤ ਪਰੇਸ਼ਾਨ ਆਂ। ਕੱਲ੍ਹ ਰਾਤ ਵੀ ਮੈਂ ਫੁੱਟਪਾਥ 'ਤੇ ਹੀ ਗੁਜ਼ਾਰੀ ਸੀ। ਇਸ ਲਈ ਅੱਜ ਕੱਪੜੇ ਬਦਲੇ ਆ, ਕਿਉਂਕਿ ਸਾਰੀ ਰਾਤ ਜ਼ਮੀਨ 'ਤੇ ਪਿਆ ਰਿਹਾ। ਮੈਂ ਕਈ ਜਗ੍ਹਾ ਕਿਰਾਏ ਦਾ ਕਮਰਾ ਲੱਭਿਆ, ਪਰ ਮੈਨੂੰ ਸਾਰੇ ਲੋਕ ਫੈਮਿਲੀ ਵਾਲਿਆਂ ਨੂੰ ਹੀ ਜਗ੍ਹਾ ਦੇ ਰਹੇ ਸੀ। ਮੇਰੀ ਫੈਮਿਲੀ ਤਾਂ ਪੂਨੇ 'ਚ ਆ, ਬਨਾਰਸ ਵਿੱਚ ਮੈਂ ਕਿੱਥੋਂ ਲੈ ਆਵਾਂ? ਫਿਲਹਾਲ ਕਿਸੇ ਹੋਟਲ ਵਿੱਚ ਰਹਿਣਾ ਵੀ ਮੈਂ ਅਫੋਰਡ ਨਹੀਂ ਕਰ ਸਕਦਾ। ਮੇਰੀ ਆਮਦਨੀ ਇੰਨੀ ਨਹੀਂ। ਮੈਂ ਵਿਆਹ ਕਰਵਾਉਣਾ, ਮਾਂ ਦੇ ਲਈ ਪੈਸੇ ਭੇਜਣੇ ਆ। ਜੇ ਸਾਰਾ ਪੈਸਾ ਰਹਿਣ ਵਿੱਚ ਲਗਾ ਦੇਵਾਂਗਾ ਤਾਂ ਫਿਰ ਬਚਾਵਾਂਗਾ ਕਿਵੇਂ? ਮੇਰੀ ਗੱਲ ਸੁਣ ਕੇ ਉਹ ਸਿਰ ਹਿਲਾ ਕੇ ਬੋਲੇ, ਨਹੀਂ, ਅਜਿਹੀ ਕੋਈ ਜਗ੍ਹਾ ਮੇਰੀ ਨਜ਼ਰ ਵਿੱਚ ਨਹੀਂ ਆ। ਅਫ਼ਸੋਸ ਆ, ਪਰ ਮੈਂ ਕੋਸ਼ਿਸ਼ ਕਰਾਂਗਾ। ਜੇ ਕੋਈ ਜਗ੍ਹਾ ਮਿਲੀ ਤਾਂ ਤੈਨੂੰ ਜ਼ਰੂਰ ਦੱਸਾਂਗਾ, ਪਰ ਧਿਆਨ ਰੱਖੀਂ, ਫੈਕਟਰੀ ਵਿੱਚ ਕਿਸੇ ਨੂੰ ਵੀ ਰਹਿਣ ਦੀ ਇਜਾਜ਼ਤ ਨਹੀਂ ਆ। ਇੱਕ ਵਾਰ ਇੱਕ ਆਦਮੀ ਨੇ ਇਸੇ ਤਰ੍ਹਾਂ ਕੀਤਾ ਤਾਂ ਮਾਲਕ ਨੇ ਉਸ ਨੂੰ ਤੇ ਠੇਕੇਦਾਰ ਦੋਨਾਂ ਨੂੰ ਕੱਢ ਦਿੱਤਾ। ਇਸ ਲਈ ਮੈਂ ਹਮਦਰਦੀ ਵਿੱਚ ਕੋਈ ਅਜਿਹਾ ਕਦਮ ਨਹੀਂ ਚੁੱਕ ਸਕਦਾ। ਮੇਰਾ ਘਰ ਵੀ ਬਹੁਤ ਛੋਟਾ, ਨਹੀਂ ਤਾਂ ਤੈਨੂੰ ਕਿਰਾਏ 'ਤੇ ਦੇ ਦਿੰਦਾ। ਮੈਂ ਜਲਦੀ ਨਾਲ ਬੋਲਿਆ, ਨਹੀਂ ਨਹੀਂ, ਮੇਰਾ ਉਹ ਮਤਲਬ ਨਹੀਂ ਸੀ। ਬਸ ਜੇ ਤੁਹਾਨੂੰ ਕਿਤੇ ਕੋਈ ਹੋਰ ਜਗ੍ਹਾ ਮਿਲੇ ਤਾਂ ਮੈਨੂੰ ਯਾਦ ਰੱਖਿਓ। ਇਹ ਕਹਿ ਕੇ ਮੈਂ ਮਸ਼ੀਨ 'ਤੇ ਕੰਮ ਕਰਨ ਲੱਗ ਗਿਆ। ਠੇਕੇਦਾਰ ਵੀ ਚਲਾ ਗਿਆ। ਜੋ ਪ੍ਰੋਡਕਸ਼ਨ ਮੇਰੇ ਹਵਾਲੇ ਸੀ, ਉਸ ਨੂੰ ਕੱਢਣਾ ਮੇਰੀ ਜ਼ਿੰਮੇਵਾਰੀ ਸੀ। ਕੁਝ ਦੇਰ ਹੋਈ ਕਿ ਮੇਰਾ ਫੋਨ ਵੱਜ ਉੱਠਿਆ। ਮੈਂ ਮਸ਼ੀਨਾਂ ਨੂੰ ਆਟੋ ਮੋਡ 'ਤੇ ਪਾ ਕੇ ਫੋਨ ਚੁੱਕਿਆ ਤੇ ਉੱਥੇ ਖੜ੍ਹਾ ਰਿਹਾ ਕਿ ਜੇ ਕੋਈ ਗਲਤੀ ਹੋਵੇ ਤਾਂ ਤੁਰੰਤ ਸੰਭਾਲ ਸਕਾਂ। ਨੰਬਰ ਅਣਜਾਣ ਸੀ। ਕਾਲ ਰਿਸੀਵ ਕਰਦੇ ਇੱਕ ਨਰਮ, ਜਾਣੀ-ਪਹਿਚਾਣੀ ਆਵਾਜ਼ ਮੇਰੇ ਕੰਨਾਂ 'ਚ ਪਈ, ਕਿਵੇਂ ਆਂ ਸਮਰ? ਤੇਰੀ ਤਬੀਅਤ ਕਿਵੇਂ ਆ? ਮੈਂ ਬਸ ਇੱਕ ਪਲ ਦੇ ਲਈ ਹੈਰਾਨ ਹੋਇਆ। ਪਤਾ ਨਹੀਂ ਕਿਉਂ ਉਹ ਆਵਾਜ਼ ਕੁਝ ਜਾਣੀ-ਪਹਿਚਾਣੀ ਜਿਹੀ ਲੱਗ ਰਹੀ ਸੀ। ਮੈਂ ਫੌਰਨ ਪੁੱਛਿਆ, ਕੌਣ ਬੋਲ ਰਿਹਾ? ਪਰ ਦੂਜੇ ਪਾਸਿਓਂ ਕੋਈ ਜਵਾਬ ਨਹੀਂ ਆਇਆ। ਮੈਂ ਅਜੀਬ ਹਾਲਤ ਵਿੱਚ ਹੋ ਗਿਆ। ਫਿਰ ਮੈਂ ਕਿਹਾ, ਜਵਾਬ ਦਿਓ, ਕੌਣ ਬੋਲ ਰਹੇ ਹੋ? ਮੇਰਾ ਦਿਲ ਤੇ ਦਿਮਾਗ ਦੋਨੋਂ ਉਸ ਆਵਾਜ਼ ਵਿੱਚ ਅਟਕ ਗਏ। ਇਸ ਤਰ੍ਹਾਂ ਕਿਵੇਂ ਮੁਮਕਿਨ ਸੀ ਕਿ ਇਹ ਕੋਈ ਇਤਫ਼ਾਕ ਸੀ ਜਾਂ ਸੱਚਮੁੱਚ ਕੋਈ ਨਿਸ਼ਾਨੀ? ਮੇਰੀਆਂ ਅੱਖਾਂ 'ਚ ਨਮੀ ਭਰ ਆਈ ਤੇ ਮੈਂ ਨੰਬਰ ਦੇਖਿਆ ਤੇ ਫਿਰ ਉਹੀ ਸ਼ਬਦ ਦੁਹਰਾਏ, ਕੌਣ ਬੋਲ ਰਿਹਾ? ਕੀ ਤੁਸੀਂ ਸਵਿੱਤਰੀ ਹੋ? ਮੈਂ ਆਪਣਾ ਸ਼ਬਦ ਪੂਰਾ ਕਰਦਾ ਕਿ ਅਚਾਨਕ ਫੋਨ ਕੱਟਿਆ ਗਿਆ। ਮੈਂ ਦੁਬਾਰਾ ਕਾਲ ਕੀਤੀ, ਪਰ ਹੁਣ ਨੰਬਰ ਬੰਦ ਆ ਰਿਹਾ ਸੀ। ਸ਼ਾਇਦ ਕੋਈ ਗਲਤ ਨੰਬਰ ਸੀ, ਜਿਸ ਨੇ ਮੈਨੂੰ ਬਲੌਕ ਕਰ ਦਿੱਤਾ। ਮੈਂ ਸਿਰ ਖਾ ਲਿਆ, ਅਜਿਹਾ ਕਿਵੇਂ ਹੋ ਸਕਦਾ? ਮੈਂ ਖੁਦ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਕਹਿੰਦੇ ਆ ਨਾ, ਜਦੋਂ ਇਨਸਾਨ ਦੇ ਦਿਲ ਵਿੱਚ ਕੋਈ ਖ਼ਿਆਲ ਵਾਰ-ਵਾਰ ਉੱਠੇ ਤਾਂ ਜ਼ਰੂਰ ਉਸ ਦੇ ਪਿੱਛੇ ਕੋਈ ਵਜ੍ਹਾ ਹੁੰਦੀ ਆ।
ਹਰ ਇਨਸਾਨ ਵਿੱਚ ਇੱਕ ਨਾ ਇੱਕ ਖਾਸੀਅਤ ਹੁੰਦੀ ਆ ਤੇ ਮੇਰੀ ਖਾਸੀਅਤ ਇਹ ਸੀ ਕਿ ਜੇ ਕੁਝ ਹੋਣ ਵਾਲਾ ਹੁੰਦਾ ਸੀ ਤਾਂ ਮੈਨੂੰ ਪਹਿਲਾਂ ਹੀ ਅਹਿਸਾਸ ਹੋ ਜਾਂਦਾ ਸੀ। ਮੈਂ ਦੁਬਾਰਾ ਕਾਲ ਕਰਨ ਹੀ ਵਾਲਾ ਸੀ ਤਾਂ ਠੇਕੇਦਾਰ ਬੋਲਿਆ, ਤੂੰ ਆਪਣਾ ਮੋਬਾਈਲ ਕਾਊਂਟਰ 'ਤੇ ਜਮ੍ਹਾਂ ਨਹੀਂ ਕਰਵਾਇਆ? ਮੈਂ ਸਿਰ ਹਿਲਾ ਕੇ ਕਿਹਾ, ਨਹੀਂ। ਤਾਂ ਉਹ ਬੋਲਿਆ, ਜਾ ਜਲਦੀ ਨਾਲ ਜਮ੍ਹਾਂ ਕਰਵਾ ਕੇ ਆ, ਕੰਮ ਦੇ ਵਕਤ ਫੋਨ ਰੱਖਣਾ ਮਨ੍ਹਾ। ਮੈਂ ਹਾਂ ਵਿੱਚ ਸਿਰ ਹਿਲਾਇਆ ਤੇ ਕਾਊਂਟਰ ਵੱਲ ਵਧ ਗਿਆ, ਪਰ ਦਿਮਾਗ ਵਿੱਚ ਉਹੀ ਆਵਾਜ਼ ਗੂੰਜ ਰਹੀ ਸੀ, ਸ਼ਾਇਦ ਮੇਰਾ ਵਹਿਮ ਆ। ਮੈਂ ਖੁਦ ਨੂੰ ਤਸੱਲੀ ਦਿੱਤੀ, ਪਰ ਮੈਨੂੰ ਚੈਨ ਨਹੀਂ ਮਿਲਿਆ। ਕਾਊਂਟਰ ਦੇ ਕੋਲ ਜਾ ਕੇ ਮੈਂ ਆਪਣਾ ਫੋਨ ਆਪਣੀ ਮਾਂ ਨੂੰ ਕੀਤਾ। ਪਹਿਲੀ ਘੰਟੀ 'ਚ ਉਹਨਾਂ ਨੇ ਰਿਸੀਵ ਕੀਤਾ। ਇਸ ਤੋਂ ਪਹਿਲਾਂ ਮੈਂ ਬੋਲਦਾ, ਮਾਂ, ਪਾਪਾ ਵੀਰਾ ਤੇ ਸਵਿੱਤਰੀ ਦੀ ਖ਼ਬਰ ਲੈਣ ਗਏ ਸੀ। ਉਹ ਗਹਿਰਾ ਸਾਹ ਲੈ ਕੇ ਬੋਲੀ, ਹਾਂ, ਤੇਰੇ ਜਾਣ ਤੋਂ ਬਾਅਦ ਉਹ ਦੋਨੋਂ ਉੱਥੇ ਗਏ ਸੀ। ਤੂੰ ਜਾਣਦਾ ਤੇਰੇ ਪਾਪਾ ਲੱਖ ਕੋਸ਼ਿਸ਼ ਕਰਨ ਪਰ ਉਹ ਗੱਲ ਭੁੱਲ ਨਹੀਂ ਸਕਦੇ। ਮੈਂ ਕੁਝ ਹੋਰ ਸੁਣਦਾ ਇਸ ਤੋਂ ਪਹਿਲਾਂ ਮੈਂ ਰਾਮ ਰਾਮ ਕਿਹਾ ਤੇ ਫੋਨ ਰੱਖ ਦਿੱਤਾ। ਸ਼ਾਇਦ ਇਹ ਮੇਰਾ ਵਹਿਮ ਸੀ। ਇੱਕੋ ਜਿਹੀ ਆਵਾਜ਼ ਕਈ ਲੋਕਾਂ ਦੀ ਹੋ ਸਕਦੀ ਆ। ਮੈਂ ਆ ਕੇ ਆਪਣੇ ਕੰਮ 'ਚ ਲੱਗ ਗਿਆ। ਮੈਨੂੰ ਕੀ ਪਤਾ ਸੀ ਕਿ ਰਾਂਚੀ ਆਉਣ ਤੋਂ ਬਾਅਦ ਜ਼ਿੰਦਗੀ ਵਿੱਚ ਨਵਾਂ ਮੋੜ ਲੈਣ ਵਾਲੀ ਆ। ਪੂਰਾ ਦਿਨ ਕੰਮ 'ਚ ਲੰਘ ਗਿਆ। ਰਾਤ ਦੇ ਦਸ ਵਜੇ ਕੰਮ ਖ਼ਤਮ ਹੋਇਆ। ਮੈਂ ਬਾਹਰ ਨਿਕਲ ਆਇਆ। ਫਿਰ ਚੌਕੀਦਾਰ ਨੇ ਰੋਕ ਲਿਆ। ਉਸ ਨੂੰ ਦੇਖ ਕੇ ਪਤਾ ਨਹੀਂ ਕਿਉਂ ਮੁਸਕਰਾਹਟ ਆ ਗਈ। ਉਹ ਬੋਲਿਆ, ਤੁਸੀਂ ਬਹੁਤ ਮਿਹਨਤੀ ਇਨਸਾਨ ਹੋ, ਇਸ ਵਕਤ ਤੱਕ ਕੋਈ ਨਹੀਂ ਰੁਕਦਾ। ਮੈਂ ਜੇਬ ਤੋਂ ਸੌ ਦਾ ਨੋਟ ਕੱਢ ਕੇ ਉਸਦੀ ਜੇਬ 'ਚ ਰੱਖ ਕੇ ਕਿਹਾ ਕਿ ਮਿਹਨਤ ਨਾਲ ਕਮਾ, ਕਿਉਂਕਿ ਭਗਵਾਨ ਮਿਹਨਤ ਨੂੰ ਕਦੇ ਖਾਲੀ ਨਹੀਂ ਭੇਜਦਾ। ਮਿੱਠੀਆਂ ਗੱਲਾਂ ਕਰਕੇ ਪੈਸਾ ਲੈਣਾ ਚੰਗੀ ਗੱਲ ਨਹੀਂ। ਉਹ ਬਿਨਾਂ ਕੁਝ ਕਹੇ ਅੱਗੇ ਵਧ ਗਿਆ। ਕੁਝ ਗੱਲਾਂ ਅਜਿਹੀਆਂ ਹੁੰਦੀਆਂ ਜੋ ਦੂਜਿਆਂ ਦੇ ਨੂੰ ਸਮਝਾਉਣੀਆਂ ਜ਼ਰੂਰੀ ਹੁੰਦੀਆਂ, ਇਹ ਸਾਡਾ ਫਰਜ਼ ਆ। ਫਿਰ ਮੈਂ ਉਸ ਹੋਟਲ 'ਤੇ ਗਿਆ ਜਿੱਥੇ ਕੱਲ੍ਹ ਰਾਤ ਖਾਣਾ ਖਾਧਾ ਸੀ। ਫੈਕਟਰੀ ਵਿੱਚ ਸਾਨੂੰ ਦੁਪਹਿਰ ਦਾ ਖਾਣਾ ਮਿਲਦਾ ਸੀ, ਰਾਤ ਦਾ ਨਹੀਂ। ਮੈਂ ਖਾਣਾ ਖਾ ਕੇ ਸੋਚ ਵਿੱਚ ਪੈ ਗਿਆ, ਰੋਜ਼ ਬਾਹਰ ਖਾਵਾਂਗਾ ਤਾਂ ਖਰਚ ਵਧੇਗਾ, ਜੋ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਚਲਦੇ-ਚਲਦੇ ਮੈਂ ਆਪਣੇ ਟਿਕਾਣੇ 'ਤੇ ਪਹੁੰਚਿਆ। ਕਈ ਗੱਲਾਂ ਘੁੰਮ ਰਹੀਆਂ ਸੀ। ਕੁਝ ਸਾਥੀ ਚੰਗੇ ਸੀ ਤੇ ਕੁਝ ਮੇਰੇ ਤੋਂ ਸੜਦੇ ਸੀ। ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਜ਼ਿਆਦਾ ਸੈਲਰੀ ਮਿਲ ਰਹੀ ਆ, ਜਦ ਕਿ ਉਹ ਦਸ ਸਾਲ ਤੋਂ ਕੰਮ ਕਰ ਰਹੇ ਆ। ਮੈਂ ਚੁੱਪਚਾਪ ਆਪਣੇ ਕੰਮ 'ਚ ਲੱਗਿਆ ਰਹਿੰਦਾ, ਪਰ ਰਾਤ ਦੀ ਉਹ ਕਾਲ ਮੈਨੂੰ ਵਾਰ-ਵਾਰ ਪਰੇਸ਼ਾਨ ਕਰ ਰਹੀ ਸੀ। ਮੈਂ ਫੋਨ ਕੱਢਿਆ, ਨੰਬਰ ਦੇਖਿਆ, ਉਹ ਅਣਜਾਣ ਨੰਬਰ ਸੀ। ਮੈਂ ਕਾਲ ਕੀਤੀ ਪਰ ਨੰਬਰ ਬੰਦ ਆ ਰਿਹਾ ਸੀ। ਫਿਰ ਮੈਂ ਆਪਣੇ ਆਪ ਨੂੰ ਕਿਹਾ ਕਿ ਸ਼ਾਇਦ ਇਹ ਮੇਰਾ ਵਹਿਮ ਆ, ਮਰੇ ਹੋਏ ਲੋਕ ਜਿਉਂਦੇ ਨਹੀਂ ਹੁੰਦੇ। ਮੈਂ ਚੁੱਪਚਾਪ ਸੌਂ ਗਿਆ। ਮੈਨੂੰ ਕੀ ਪਤਾ ਸੀ ਕਿ ਵਾਕਈ ਕਿਸਮਤ ਹੁਣ ਕਰਵਟ ਲੈਣ ਵਾਲੀ ਆ। ਸੜਕ 'ਤੇ ਸੌਣਾ ਡਰਾਵਨਾ ਸੀ, ਪਰ ਜੋ ਮੁਸ਼ਕਲ ਆਈ ਉਸ ਦਾ ਸਾਹਮਣਾ ਮੈਂ ਹੀ ਕਰਨਾ ਸੀ। ਅਗਲੀ ਸਵੇਰ ਸੂਰਜ ਦੀਆਂ ਕਿਰਨਾਂ ਨਾਲ ਨੀਂਦ ਖੁੱਲ੍ਹੀ। ਮੈਂ ਫੋਨ ਚੁੱਕ ਕੇ ਦੇਖਿਆ, ਸਵੇਰ ਦੇ ਅੱਠ ਵੱਜ ਚੁੱਕੇ ਸੀ। ਮੈਂ ਰਜੀਵ ਨੂੰ ਕਾਲ ਕੀਤੀ। ਰਾਤ ਭਰ ਬੇਚੈਨੀ ਰਹੀ, ਮੱਛਰ ਲੜਦਾ ਰਿਹਾ, ਸੜਕਾਂ 'ਤੇ ਗੱਡੀਆਂ ਦੀ ਆਵਾਜ਼ ਨਾਲ ਨੀਂਦ ਨਹੀਂ ਆਈ। ਦਿਲ ਵਿੱਚ ਇੱਕ ਹੀ ਡਰ ਵਾਰ-ਵਾਰ ਧੜਕ ਰਿਹਾ ਸੀ ਕਿ ਕਿਤੇ ਕੋਈ ਮੇਰੀ ਜੇਬ 'ਚੋਂ ਪੈਸੇ ਹੀ ਨਾ ਕੱਢ ਲਵੇ ਜਾਂ ਮੇਰਾ ਫੋਨ ਨਾ ਚੁਰਾ ਲਏ। ਜੇ ਅਜਿਹਾ ਹੋ ਗਿਆ ਤਾਂ ਮੈਂ ਕੀ ਕਰਾਂਗਾ? ਮੇਰੀ ਪਹਿਲੀ ਘੰਟੀ 'ਤੇ ਰਜੀਵ ਨੇ ਫੋਨ ਚੁੱਕਿਆ। ਉਹ ਹੈਲੋ ਕਹਿੰਦਾ ਇਸ ਤੋਂ ਪਹਿਲਾਂ ਮੈਂ ਉਸਦਾ ਹਾਲ-ਚਾਲ ਪੁੱਛਿਆ। ਉਸਦੀ ਆਵਾਜ਼ ਥੱਕੀ ਹੋਈ ਲੱਗ ਰਹੀ ਸੀ। ਮੈਂ ਤੈਨੂੰ ਹੀ ਫੋਨ ਕਰਨ ਵਾਲਾ ਸੀ, ਦਰਅਸਲ ਮੇਰੀ ਨਜ਼ਰ 'ਚ ਇੱਕ ਜਗ੍ਹਾ ਆ। ਅੱਜ ਸ਼ਾਮ ਤੂੰ ਮੈਨੂੰ ਮਿਲ, ਮੈਂ ਤੈਨੂੰ ਉਸ ਦੀ ਪੂਰੀ ਜਾਣਕਾਰੀ ਦੇ ਦੇਵਾਂਗਾ। ਹੁਣੇ-ਹੁਣੇ ਉੱਠਿਆ ਤੇ ਦੁਕਾਨ ਵੀ ਖੋਲ੍ਹ ਲਈ ਆ। ਮੈਂ ਕਿਹਾ, ਠੀਕ ਆ। ਇਹ ਕਹਿ ਕੇ ਮੈਂ ਫੋਨ ਬੰਦ ਕਰ ਦਿੱਤਾ। ਫਿਰ ਮੈਂ ਸੋਚਿਆ ਕਿ ਘਰ ਵਿੱਚ ਚਾਹੇ ਪਾਣੀ ਜਾਂ ਬਿਜਲੀ ਨਾ ਹੋਵੇ, ਮੈਂ ਉੱਥੇ ਗੁਜ਼ਾਰਾ ਕਰ ਲਵਾਂਗਾ, ਕਿਉਂਕਿ ਮੈਨੂੰ ਹੁਣ ਬਸ ਇੱਕ ਟਿਕਾਣੇ ਦੀ ਜ਼ਰੂਰਤ ਸੀ। ਸੜਕ 'ਤੇ ਜਾਂਦੇ ਹੋਏ ਮੇਰੇ ਦਿਲ ਵਿੱਚ ਡਰ ਤੇ ਉਮੀਦ ਦੋਨੋਂ ਸੀ। ਹੋਟਲ ਪਹੁੰਚ ਕੇ ਮੈਂ ਹੱਥ ਮੂੰਹ ਧੋਤੇ, ਨਾਸ਼ਤਾ ਕੀਤਾ ਤੇ ਆਪਣੀ ਮਾਂ ਨੂੰ ਫੋਨ ਕੀਤਾ। ਕੱਲ੍ਹ ਜਿੰਨੀ ਜਲਦਬਾਜ਼ੀ ਵਿੱਚ ਗੱਲ ਹੋਈ ਸੀ, ਮੈਨੂੰ ਯਕੀਨ ਸੀ ਕਿ ਉਹ ਸਾਰਾ ਦਿਨ ਪਰੇਸ਼ਾਨ ਰਹੀ ਹੋਵੇਗੀ। ਮੇਰੀ ਪਹਿਲੀ ਘੰਟੀ 'ਤੇ ਉਸਨੇ ਕਾਲ ਚੁੱਕੀ ਤੇ ਕਿਹਾ ਕਿ ਕਿਵੇਂ ਆਂ ਬੇਟਾ? ਇੱਕ ਕੰਮ ਕਰ, ਤੂੰ ਵਾਪਸ ਆ ਜਾ। ਤੇਰੇ ਬਾਰੇ ਮੈਨੂੰ ਕੁਝ ਚੰਗਾ ਮਹਿਸੂਸ ਨਹੀਂ ਹੋ ਰਿਹਾ, ਲੱਗਦਾ ਕੁਝ ਬੁਰਾ ਹੋਣ ਵਾਲਾ। ਮੈਂ ਤੇਰੇ ਬਾਰੇ ਚੰਗਾ ਸੁਪਨਾ ਨਹੀਂ ਦੇਖਿਆ। ਮੈਂ ਮੁਸਕਰਾ ਕੇ ਕਿਹਾ, ਮਾਂ ਪਲੀਜ਼, ਮੈਂ ਤੁਹਾਨੂੰ ਇਸ ਲਈ ਫੋਨ ਨਹੀਂ ਕੀਤਾ ਕਿ ਤੁਸੀਂ ਮੈਨੂੰ ਟੈਨਸ਼ਨ ਦਿਓ। ਬਸ ਤੁਹਾਡੇ ਤੋਂ ਸਕੂਨ ਭਰੀਆਂ ਗੱਲਾਂ ਸੁਣਨੀਆਂ, ਤੁਹਾਡੀ ਤਬੀਅਤ ਪੁੱਛਣੀ ਸੀ। ਤੁਸੀਂ ਠੀਕ ਹੋ ਨਾ? ਘਰ ਸਭ ਠੀਕ ਆ ਨਾ? ਮਾਂ ਨੇ ਕਿਹਾ, ਹਾਂ, ਸਾਰੇ ਠੀਕ ਆ, ਬਸ ਮੈਨੂੰ ਤੇਰਾ ਹੀ ਫਿਕਰ ਆ। ਮੇਰਾ ਦਿਲ ਕਹਿ ਰਿਹਾ ਕਿ ਮੇਰਾ ਬੇਟਾ ਠੀਕ ਨਹੀਂ। ਜੇ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ, ਮੈਂ ਕੋਈ ਨਾ ਕੋਈ ਹੱਲ ਕੱਢ ਲਵਾਂਗੀ। ਤੂੰ ਠੀਕ ਘਰ ਵਿੱਚ ਰਹਿ ਰਿਹਾ ਨਾ? ਕਿਉਂਕਿ ਮੈਂ ਤੇਰੇ ਲਈ ਚੰਗਾ ਸੁਪਨਾ ਨਹੀਂ ਦੇਖਿਆ। ਮੈਂ ਕਿਹਾ, ਹਾਂ ਮਾਂ, ਮੈਂ ਬਿਲਕੁਲ ਠੀਕ ਹਾਂ। ਤੁਹਾਨੂੰ ਤਾਂ ਪਤਾ ਹੀ ਆ, ਚੌਕੀਦਾਰ ਤੇ ਠੇਕੇਦਾਰ ਨਾਲ ਮੇਰੀ ਚੰਗੀ ਜਾਣ ਪਹਿਚਾਣ ਹੋ ਗਈ ਆ। ਕੁਝ ਮਜ਼ਦੂਰਾਂ ਨਾਲ ਦੋਸਤੀ ਹੋ ਗਈ ਆ। ਹਾਂ, ਰਜੀਵ ਵੀ ਇੱਥੇ ਹੀ ਠੇਕੇ ਕਾਰੋਬਾਰ ਕਰਦਾ। ਅਸੀਂ ਦੋਨੋਂ ਇੱਕ ਦੂਜੇ ਦੇ ਸੰਪਰਕ 'ਚ ਰਹਿੰਦੇ ਹਾਂ। ਇਹ ਸੁਣ ਕੇ ਮਾਂ ਕੁਝ ਸ਼ਾਂਤ ਹੋ ਗਈ। ਲਗਭਗ ਅਸੀਂ ਮਾਂ ਪੁੱਤ ਨੇ ਪੰਦਰਾਂ ਮਿੰਟ ਗੱਲ ਕੀਤੀ ਤੇ ਫਿਰ ਮੈਨੂੰ ਦੇਰ ਹੋ ਰਹੀ ਸੀ, ਮੈਂ ਚਲਾ ਗਿਆ। ਫੈਕਟਰੀ ਪਹੁੰਚਿਆ ਤਾਂ ਮੈਨੂੰ ਦਸ ਮਿੰਟ ਦੀ ਦੇਰੀ ਹੋ ਗਈ। ਜਲਦੀ-ਜਲਦੀ ਅੰਦਰ ਜਾਣ ਹੀ ਵਾਲਾ ਸੀ ਕਿ ਚੌਕੀਦਾਰ ਨੇ ਮੇਰਾ ਹੱਥ ਫੜ ਲਿਆ ਤੇ ਕਿਹਾ, ਕੱਲ੍ਹ ਤੁਸੀਂ ਮੈਨੂੰ ਇੱਕ ਗੱਲ ਸਮਝਾਈ ਸੀ, ਅੱਜ ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਚਾਹੁੰਦਾ। ਜੋ ਲੋਕ ਆਪਣੇ ਕੰਮ ਨਾਲ ਪਿਆਰ ਕਰਦੇ ਆ, ਕੰਮ ਵੀ ਉਹਨਾਂ ਨਾਲ ਪਿਆਰ ਕਰਦਾ। ਜੇ ਤੁਸੀਂ ਪਹਿਲੇ ਦਿਨ ਹੀ ਲੇਟ ਆਉਣ ਲੱਗ ਗਏ ਤਾਂ ਯਾਦ ਰੱਖਿਓ, ਇੱਥੇ ਬਾਕੀ ਸਭ ਦੀ ਤਾਂ ਇੱਜ਼ਤ ਆ, ਪਰ ਤੁਹਾਡੀ ਸਭ ਤੋਂ ਘੱਟ ਰਹੇਗੀ। ਇਹ ਕਹਿ ਕੇ ਉਹ ਆਪਣੀ ਜਗ੍ਹਾ 'ਤੇ ਚਲਾ ਗਿਆ। ਮੈਂ ਮੁਸਕਰਾ ਕੇ ਅੰਦਰ ਵੜ ਗਿਆ। ਅੱਜ ਮੈਂ ਕੱਪੜੇ ਨਹੀਂ ਬਦਲਣੇ ਸੀ, ਇਸ ਲਈ ਸਿੱਧਾ ਮਸ਼ੀਨ 'ਤੇ ਪਹੁੰਚਿਆ ਤੇ ਕੰਮ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਵਕਤ ਲੰਘਦਾ ਗਿਆ, ਪੂਰਾ ਦਿਨ ਬੀਤ ਗਿਆ। ਰਾਤ ਦੇ ਕਰੀਬ ਦਸ ਵੱਜ ਚੁੱਕੇ ਸੀ। ਕੰਮ ਖ਼ਤਮ ਕਰਕੇ ਮੈਂ ਹੋਟਲ ਵੱਲ ਵਧਿਆ। ਦਿਲ ਵਿੱਚ ਉਮੀਦ ਸੀ ਕਿ ਅੱਜ ਰਜੀਵ ਨਾਲ ਮਿਲ ਕੇ ਰਹਿਣ ਦੀ ਜਗ੍ਹਾ ਮਿਲ ਜਾਵੇਗੀ। ਲੰਮਾ ਸਫ਼ਰ ਤੈਅ ਕਰਕੇ ਮੈਂ ਹੋਟਲ ਪਹੁੰਚਿਆ ਤਾਂ ਸ਼ੁਕਰ ਸੀ ਕਿ ਰਜੀਵ ਨਹੀਂ ਆਇਆ ਸੀ। ਮੈਂ ਖਾਣਾ ਆਰਡਰ ਕੀਤਾ ਤੇ ਚੁੱਪਚਾਪ ਬੈਠ ਕੇ ਮਨ ਹੀ ਮਨ ਪ੍ਰਾਰਥਨਾ ਕਰਨ ਲੱਗਿਆ ਕਿ ਅੱਜ ਰਹਿਣ ਦੇ ਲਈ ਕੋਈ ਟਿਕਾਣਾ ਮਿਲ ਜਾਵੇ, ਕਿਉਂਕਿ ਹੁਣ ਮੈਂ ਸੱਚਮੁੱਚ ਬਹੁਤ ਪਰੇਸ਼ਾਨ ਹੋ ਗਿਆ ਸੀ। ਦਸ ਮਿੰਟ ਬਾਅਦ ਮੈਂ ਦੇਖਿਆ ਸਾਹਮਣੇ ਰਜੀਵ ਆ ਰਿਹਾ ਸੀ। ਉਸ ਦੇ ਨਾਲ ਇੱਕ ਛੋਟਾ ਜਿਹਾ ਬੱਚਾ ਵੀ ਸੀ। ਮੈਂ ਉਸ ਨੂੰ ਗਲ ਲੱਗ ਕੇ ਮਿਲਿਆ, ਬੱਚੇ ਦੇ ਸਿਰ 'ਤੇ ਹੱਥ ਰੱਖਿਆ ਤੇ ਉਸ ਨੂੰ ਕੁਰਸੀ 'ਤੇ ਬੈਠਣ ਲਈ ਕਿਹਾ। ਕਿਵੇਂ ਚੱਲ ਰਿਹਾ ਕੰਮਕਾਜ? ਸਭ ਕੁਝ ਠੀਕ ਤਾਂ ਹੈ ਨਾ? ਮੈਂ ਮੁਸਕਰਾ ਕੇ ਕਿਹਾ, ਰੱਬ ਦੀ ਕਿਰਪਾ ਨਾਲ ਸਭ ਠੀਕ ਆ, ਬਸ ਰਹਿਣ ਦੀ ਜਗ੍ਹਾ ਮਿਲ ਜਾਵੇ ਤਾਂ ਬਹੁਤ ਚੰਗਾ ਹੋਵੇਗਾ। ਰੋਜ਼ ਫੁੱਟਪਾਥ 'ਤੇ ਸੌਣਾ ਪੈਂਦਾ।
ਨੀਂਦ ਪੂਰੀ ਨਹੀਂ ਹੁੰਦੀ, ਹਮੇਸ਼ਾ ਡਰ ਲੱਗਦਾ ਕਿ ਕਿਤੇ ਚੋਰੀ ਨਾ ਹੋ ਜਾਵੇ। ਸੁਣਿਆ ਰਾਂਚੀ 'ਚ ਬਹੁਤ ਚੋਰੀਆਂ ਹੁੰਦੀਆਂ। ਉਹ ਮੁਸਕਰਾ ਕੇ ਬੋਲਿਆ, ਇਹ ਗੱਲ ਤੂੰ ਬਿਲਕੁਲ ਸਹੀ ਕਹੀ। ਪਹਿਲੇ ਹੀ ਦਿਨ ਮੇਰਾ ਫੋਨ ਤੇ ਪਰਸ ਚੋਰੀ ਹੋ ਗਿਆ ਸੀ। ਰੱਬ ਦੀ ਕਿਰਪਾ ਸੀ ਕਿ ਦੁਕਾਨ ਵਿੱਚ ਦੂਜਾ ਫੋਨ ਤੇ ਪੈਸੇ ਰੱਖੇ ਸੀ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਂਦੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਅਫ਼ਸੋਸ ਨਾਲ ਸਿਰ ਹਿਲਾਇਆ। ਫਿਰ ਉਸਨੇ ਕਿਹਾ ਕਿ ਮੈਂ ਤੇਰੇ ਲਈ ਜਗ੍ਹਾ ਦਾ ਇੰਤਜ਼ਾਮ ਤਾਂ ਕਰ ਲਿਆ, ਪਰ ਇੱਕ ਬਹੁਤ ਵੱਡਾ ਮਸਲਾ। ਮੈਂ ਕਿਹਾ, ਕਿੰਨਾ ਵੀ ਵੱਡਾ ਮਸਲਾ ਕਿਉਂ ਨਾ ਹੋਵੇ, ਦੱਸੋ, ਮੈਨੂੰ ਹਰ ਹਾਲ 'ਚ ਮਨਜ਼ੂਰ ਆ। ਚਾਹੇ ਪਾਣੀ ਦੀ ਦਿੱਕਤ ਹੋਵੇ, ਬਿਜਲੀ ਦਾ ਮਸਲਾ ਹੋਵੇ ਜਾਂ ਗੈਸ ਦਾ। ਮੈਂ ਹਰ ਤਰ੍ਹਾਂ ਦੀ ਪਰੇਸ਼ਾਨੀ ਸਹਿਣ ਦੇ ਲਈ ਤਿਆਰ ਆਂ, ਬੱਸ ਮੈਨੂੰ ਰਹਿਣ ਦੇ ਲਈ ਜਗ੍ਹਾ ਦੇ ਦਿਓ। ਮੇਰੀ ਗੱਲ ਸੁਣ ਕੇ ਰਜੀਵ ਕੁਝ ਦੇਰ ਚੁੱਪ ਰਿਹਾ, ਫਿਰ ਮੈਨੂੰ ਦੇਖ ਕੇ ਬੋਲਿਆ, ਇਨਸਾਨ ਹਾਲਾਤ ਤੋਂ ਬਹੁਤ ਮਜਬੂਰ ਹੋ ਜਾਂਦਾ। ਤੇਰੀ ਹਾਲਤ ਸੱਚਮੁੱਚ ਬਹੁਤ ਖਰਾਬ ਆ, ਪਰ ਦੇਖ, ਹਰ ਚੀਜ਼ 'ਤੇ ਸੋਚ ਸਮਝ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ। ਜਿਸ ਜਗ੍ਹਾ ਦੀ ਗੱਲ ਤੇਰੇ ਲਈ ਤੈਅ ਕੀਤੀ ਗਈ ਆ, ਉਹ ਇੱਕ ਵਿਧਵਾ ਔਰਤ ਦਾ ਘਰ ਆ, ਪਰ ਲੋਕਾਂ ਦਾ ਕਹਿਣਾ ਕਿ ਉਸ ਔਰਤ ਦੇ ਬਾਰੇ ਗੱਲਾਂ ਚੰਗੀਆਂ ਨਹੀਂ। ਕਿਹਾ ਜਾਂਦਾ ਕਿ ਉਸਨੇ ਕਿਸੇ ਦਾ ਕਤਲ ਕੀਤਾ ਸੀ, ਆਪਣੇ ਪਤੀ ਨੂੰ ਛੱਡ ਕੇ ਕਿਤੇ ਭੱਜ ਗਈ ਸੀ। ਹੁਣ ਉਸਦੇ ਸਿਰ 'ਤੇ ਕਿਸੇ ਮਰਦ ਦਾ ਸਾਇਆ ਨਹੀਂ। ਕਈ ਵਾਰ ਉਸਨੇ ਆਪਣਾ ਘਰ ਕਿਰਾਏ 'ਤੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਉੱਥੇ ਰਹਿਣਾ ਨਹੀਂ ਚਾਹੁੰਦਾ। ਵਿਚਾਰੀ ਬਹੁਤ ਹੀ ਮਜਬੂਰ ਆ, ਪਰ ਲੋਕ ਉਸ ਨੂੰ ਦੇਖ ਕੇ ਡਰ ਜਾਂਦੇ ਆ, ਆਪਣੀ ਜਾਨ ਦਾ ਖ਼ਤਰਾ ਸਮਝਦੇ ਆ। ਅਜਿਹੀਆਂ ਔਰਤਾਂ ਤੋਂ ਸਭ ਦੂਰ ਹੀ ਰਹਿੰਦੇ ਆ। ਉੱਪਰੋਂ ਉਸਦੇ ਘਰ 'ਚ ਕੋਈ ਮਰਦ ਨਹੀਂ। ਹੁਣ ਤੂੰ ਹੀ ਫੈਸਲਾ ਕਰ ਲਾ, ਜੇ ਤੈਨੂੰ ਇਸ ਵਿੱਚ ਕੋਈ ਦਿੱਕਤ ਨਹੀਂ ਆ ਤਾਂ ਮੈਂ ਤੇਰੀ ਗੱਲ ਉਸ ਨਾਲ ਕਰਵਾ ਦਿੰਨਾਂ। ਮਹੀਨੇ ਦਾ ਕਿਰਾਇਆ ਛੇ ਹਜ਼ਾਰ ਹੋਵੇਗਾ। ਇੱਕ ਕਮਰਾ, ਵਾਸ਼ਰੂਮ, ਛੋਟਾ ਜਿਹਾ ਕਿਚਨ, ਛੋਟਾ ਜਿਹਾ ਬਰਾਂਡਾ। ਤੈਨੂੰ ਉੱਥੇ ਪੜ੍ਹਾਉਣ ਦੇ ਲਈ ਬੱਚੇ ਵੀ ਮਿਲ ਜਾਣਗੇ। ਬਸ ਕਿਰਾਇਆ ਸਮੇਂ 'ਤੇ ਉਸ ਔਰਤ ਨੂੰ ਦੇ ਦੇਣਾ ਪਵੇਗਾ। ਰਜੀਵ ਦੀ ਗੱਲ ਸੁਣ ਕੇ ਮੈਂ ਕੁਝ ਦੇਰ ਦੇ ਲਈ ਚੁੱਪ ਹੋਇਆ। ਇਹ ਸ਼ਹਿਰ ਮੇਰੇ ਲਈ ਨਵਾਂ ਸੀ, ਇੱਥੇ ਲੋਕ ਵੀ ਅਜਨਬੀ ਸੀ। ਜੇ ਉਸ ਔਰਤ ਨੇ ਮੈਨੂੰ ਕਿਸੇ ਮੁਸੀਬਤ ਵਿੱਚ ਫਸਾ ਦਿੱਤਾ ਤਾਂ ਮੈਂ ਕੀ ਕਰਾਂਗਾ? ਕੁਝ ਦੇਰ ਸੋਚਣ ਤੋਂ ਬਾਅਦ ਮੈਂ ਕਿਹਾ, ਅੱਛਾ ਠੀਕ ਆ, ਜਿੰਨੀਆਂ ਵੀ ਅਜ਼ਮਾਇਸ਼ਾਂ ਮੇਰੇ ਹਿੱਸੇ ਵਿੱਚ ਆਉਣਗੀਆਂ, ਉਹ ਆ ਕੇ ਹੀ ਰਹਿਣਗੀਆਂ। ਤੁਸੀਂ ਉਸ ਔਰਤ ਨੂੰ ਮੇਰੇ ਵੱਲੋਂ ਹਾਂ ਕਹਿ ਦਿਓ। ਮੇਰਾ ਸਾਰਾ ਸਮਾਨ ਫੈਕਟਰੀ 'ਚ ਰੱਖਿਆ, ਮੇਰੇ ਪੈਸੇ ਤੇ ਫੋਨ ਹਰ ਵਕਤ ਜੇਬ 'ਚ ਹੀ ਰਹਿੰਦੇ ਆ। ਬਹੁਤ ਪਰੇਸ਼ਾਨੀ ਹੋ ਰਹੀ ਆ। ਘਰ ਮੈਂ ਝੂਠ ਬੋਲਿਆ ਏ ਕਿ ਮੈਂ ਕਿਰਾਏ ਦੇ ਘਰ 'ਚ ਰਹਿੰਦਾ। ਮਾਂ ਕਈ ਵਾਰ ਵੀਡੀਓ ਕਾਲ 'ਤੇ ਘਰ ਦਿਖਾਉਣ ਦੀ ਗੱਲ ਕਰ ਚੁੱਕੀ ਆ। ਹੁਣ ਮੈਂ ਕੀ ਕਰਾਂ? ਮੇਰਾ ਉਸ ਔਰਤ ਨਾਲ ਕੀ ਲੈਣਾ ਦੇਣਾ ਹੋਵੇਗਾ? ਅਸੀਂ ਬਸ ਇੱਕ ਛੋਟਾ ਜਿਹਾ ਕੰਟਰੈਕਟ ਬਣਾ ਲਵਾਂਗੇ, ਜਿਸ ਵਿੱਚ ਲਿਖਿਆ ਹੋਵੇਗਾ ਕਿ ਮੈਂ ਉਸ ਨੂੰ ਕਿਰਾਇਆ ਦੇਵਾਂਗਾ ਤੇ ਆਪਣੀ ਮਰਜ਼ੀ ਨਾਲ ਰਹਾਂਗਾ। ਉਸ ਦਾ ਮੇਰੇ ਨਾਲ ਕੋਈ ਸਬੰਧ ਨਹੀਂ ਹੋਵੇਗਾ। ਰਜੀਵ ਨੇ ਕਿਹਾ, ਹਾਂ, ਵੈਸੇ ਵੀ ਉਹ ਵਿਚਾਰੀ ਨੂੰ ਬੇਵਜ੍ਹਾ ਬਦਨਾਮ ਕੀਤਾ ਗਿਆ। ਉਹ ਖੁਦ ਕਹਿੰਦੀ ਆ ਕਿ ਉਸਨੇ ਕੋਈ ਕਤਲ ਨਹੀਂ ਕੀਤਾ। ਉਸ ਦਾ ਕੇਸ ਅਜੇ ਤੱਕ ਚੱਲ ਰਿਹਾ। ਜਦੋਂ ਜ਼ੁਲਮ ਸਾਬਤ ਹੋਵੇਗਾ ਤਾਂ ਅਸਲੀ ਅਪਰਾਧੀ ਦਾ ਪਤਾ ਲੱਗੇਗਾ। ਫਿਲਹਾਲ ਤਾਂ ਉਸਨੇ ਸਭ ਕੁਝ ਬੰਦ ਕਰ ਰੱਖਿਆ। ਮੈਂ ਕਿਹਾ, ਤਾਂ ਚਲੋ ਹੁਣੇ ਚੱਲਦੇ ਆਂ। ਸਵੇਰੇ ਮੈਂ ਫੈਕਟਰੀ ਤੋਂ ਸਮਾਨ ਲੈ ਲਵਾਂਗਾ। ਪੈਸੇ ਵਗੈਰਾ ਦੇਖ ਕੇ ਮੈਂ ਕਿਹਾ ਕਿ ਮੈਂ ਰਾਤ ਉੱਥੇ ਹੀ ਗੁਜ਼ਾਰ ਲਵਾਂਗਾ। ਮੇਰੀ ਗੱਲ ਸੁਣ ਕੇ ਉਹ ਬੋਲਿਆ, ਹੁਣ ਨਹੀਂ, ਤੂੰ ਦਿਨ ਸਮੇਂ ਉੱਥੇ ਰਹਿ ਜਾਵੇਂਗਾ। ਰਾਤ ਦੇ ਵਕਤ ਉਹ ਤੈਨੂੰ ਘਰ ਨਹੀਂ ਦੇਵੇਗੀ। ਬਹੁਤ ਅੜੀਅਲ ਔਰਤ ਆ, ਉਸ 'ਤੇ ਬਸ ਇਲਜ਼ਾਮ ਹੀ ਆ। ਉਹ ਔਰਤ ਬਹੁਤ ਉੱਚੇ ਚਰਿੱਤਰ ਦੀ ਆ। ਪੂਰਾ ਮੁਹੱਲਾ ਕਹਿੰਦਾ ਕਿ ਉਸਦੇ ਵਰਗੀ ਸਾਫ਼ ਚਰਿੱਤਰ ਵਾਲੀ ਔਰਤ ਕਿਤੇ ਹੋਰ ਨਹੀਂ ਦੇਖੀ ਗਈ।
ਹਮੇਸ਼ਾ ਸਿਰ ਢੱਕ ਕੇ ਰਹਿੰਦੀ ਆ, ਕਿਸੇ ਬੇਗਾਨੇ ਮਰਦ ਦੇ ਸਾਹਮਣੇ ਕਦੇ ਨਹੀਂ ਆਉਂਦੀ। ਬੱਸ ਮਜਬੂਰੀ 'ਚ ਤੈਨੂੰ ਆਪਣੇ ਘਰ ਜਗ੍ਹਾ ਦੇ ਰਹੀ ਆ, ਨਹੀਂ ਤਾਂ ਉਹ ਕਿਸੇ ਪਰਿਵਾਰ ਨੂੰ ਹੀ ਦੇਣਾ ਚਾਹੁੰਦੀ ਸੀ। ਉਸ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਿਆ। ਪੂਰੀ ਰਾਤ ਜਿਵੇਂ ਕਿਵੇਂ ਲੰਘ ਗਈ। ਅਗਲੀ ਸਵੇਰ ਨਵੀਂ ਉਮੀਦ ਦੀ ਰੌਸ਼ਨੀ ਹੋਈ। ਮੈਂ ਉਸ ਔਰਤ ਦੇ ਘਰ ਜਾਣਾ ਚਾਹੁੰਦਾ ਸੀ, ਪਰ ਰਾਜੀਵ ਨੇ ਫੋਨ ਕਰਕੇ ਕਿਹਾ ਕਿ ਦੋ ਵਜੇ ਤੱਕ ਆ ਜਾਈਂ, ਉਹ ਤੈਨੂੰ ਮਿਲ ਲਵੇਗੀ। ਮੈਂ ਫੈਕਟਰੀ ਚਲਾ ਗਿਆ। ਕਰੀਬ ਦੋ ਵਜੇ ਜਦੋਂ ਠੇਕੇਦਾਰ ਆਇਆ ਤਾਂ ਮੈਂ ਆਪਣੀ ਅਰਜ਼ੀ ਲੈ ਕੇ ਉਸ ਦੇ ਸਾਹਮਣੇ ਗਿਆ। ਉਹ ਬਹੁਤ ਚੰਗਾ ਇਨਸਾਨ ਸੀ। ਉਸ ਨੇ ਮੈਨੂੰ ਇਜਾਜ਼ਤ ਦੇ ਦਿੱਤੀ। ਮੈਂ ਠੀਕ ਦੋ ਵਜੇ ਉਸ ਵਿਧਵਾ ਔਰਤ ਦੇ ਘਰ ਪਹੁੰਚ ਗਿਆ। ਦਿਲ ਵਿੱਚ ਡਰ ਸੀ ਕਿ ਕਿਤੇ ਕੋਈ ਮਸਲਾ ਨਾ ਹੋ ਜਾਵੇ, ਪਰ ਉਮੀਦ ਸੀ ਕਿ ਸਭ ਠੀਕ ਰਹੇਗਾ। ਮੈਨੂੰ ਇਹਨਾਂ ਗੱਲਾਂ ਨਾਲ ਨਹੀਂ ਗੱਲਾਂ ਵਿੱਚ ਨਹੀਂ ਪੈਣਾ ਚਾਹੀਦਾ। ਮੈਨੂੰ ਤਾਂ ਬਸ ਆਪਣੀ ਨੌਕਰੀ ਚਾਹੀਦੀ ਆ। ਮੈਂ ਦਸਤਕ ਦਿੱਤੀ ਤਾਂ ਅੰਦਰੋਂ ਆਵਾਜ਼ ਆਈ, ਰੁਕੋ, ਮੈਂ ਆ ਰਹੀ ਆਂ। ਉਸ ਆਵਾਜ਼ ਨੂੰ ਸੁਣ ਕੇ ਇੱਕ ਪਲ ਦੇ ਲਈ ਮੈਂ ਰੁਕ ਗਿਆ। ਦਰਵਾਜ਼ਾ ਖੁੱਲ੍ਹਿਆ ਤਾਂ ਮੇਰੀ ਨਜ਼ਰ ਉਸ 'ਤੇ ਪਈ। ਸਿਰ 'ਤੇ ਦੁਪੱਟਾ ਲੈ ਕੇ ਸਾਦਗੀ ਨਾਲ ਉਹ ਔਰਤ ਮੈਨੂੰ ਫਟੀਆਂ-ਫਟੀਆਂ ਅੱਖਾਂ ਨਾਲ ਦੇਖ ਰਹੀ ਸੀ। ਇਸ ਤਰ੍ਹਾਂ ਲੱਗਿਆ ਜਿਵੇਂ ਅਸਮਾਨ ਮੇਰੇ ਸਿਰ 'ਤੇ ਡਿੱਗ ਪਿਆ ਹੋਵੇ, ਜ਼ਮੀਨ ਪੈਰਾਂ ਹੇਠੋਂ ਨਿਕਲ ਗਈ ਹੋਵੇ। ਇਹ ਕੋਈ ਚਮਤਕਾਰ ਸੀ ਜਾਂ ਮੇਰੀਆਂ ਅੱਖਾਂ ਦਾ ਧੋਖਾ? ਮੇਰੇ ਸਾਹਮਣੇ ਇੱਕ ਮਰਿਆ ਹੋਇਆ ਇਨਸਾਨ ਜਿਉਂਦਾ ਖੜ੍ਹਾ ਸੀ। ਮੇਰੇ ਮੂੰਹ 'ਚੋਂ ਨਿਕਲਿਆ, ਤੁਸੀਂ ਜਿਉਂਦੇ ਹੋ? ਉਹ ਵੀ ਹੱਕੀ-ਬੱਕੀ ਰਹਿ ਗਈ, ਜਿਵੇਂ ਸਰੀਰ 'ਚ ਜਾਨ ਹੀ ਨਾ ਬਚੀ ਹੋਵੇ। ਮੈਂ ਕੁਝ ਕਹਿੰਦਾ, ਇਸ ਤੋਂ ਪਹਿਲਾਂ ਉਹ ਦਰਵਾਜ਼ਾ ਬੰਦ ਕਰਨ ਲੱਗੀ, ਪਰ ਮੈਂ ਅੰਦਰ ਚਲਾ ਗਿਆ। ਉਸ ਦਾ ਹੱਥ ਫੜ ਕੇ ਕਿਹਾ, ਤੁਸੀਂ ਜਿਉਂਦੇ ਆਂ ਤਾਂ ਫਿਰ ਉਹ ਸਭ ਕੀ ਸੀ? ਅੰਤਿਮ ਸੰਸਕਾਰ, ਖ਼ਬਰਾਂ ਸਭ ਝੂਠ ਸੀ? ਉਹ ਰੋਂਦੀ ਹੋਈ ਅੰਦਰ ਜਾਣ ਲੱਗੀ। ਮੈਂ ਉਸ ਨੂੰ ਰੋਕ ਲਿਆ। ਜੋ ਮੈਨੂੰ ਦੱਸਿਆ, ਉਹ ਸੁਣ ਕੇ ਮੈਂ ਦੰਗ ਰਹਿ ਗਿਆ। ਦਰਅਸਲ ਮੇਰੀ ਭੂਆ ਨੇ ਆਪਣੇ ਹੀ ਪਤੀ ਨੂੰ ਆਪਣੇ ਹੱਥਾਂ ਨਾਲ ਮਾਰ ਦਿੱਤਾ ਸੀ, ਕਿਉਂਕਿ ਉਹ ਇਨਸਾਨ ਨਹੀਂ, ਦਰਿੰਦਾ ਸੀ। ਉਹ ਉਹਨਾਂ 'ਤੇ ਹਮਲਾ ਕਰਨ ਵਾਲਾ ਸੀ ਤੇ ਆਪਣੇ ਬਚਾਅ ਵਿੱਚ ਉਹਨਾਂ ਨੇ ਉਸ 'ਤੇ ਵਾਰ ਕਰ ਦਿੱਤਾ ਸੀ। ਉਸ ਪਲ ਉਹ ਮਰ ਗਿਆ। ਡਰ ਦੇ ਮਾਰੇ ਉਹ ਰੋਂਦੀ ਹੋਈ ਸਾਡੇ ਘਰ ਆ ਗਈ। ਮੇਰੀ ਮਾਂ ਡਰ ਗਈ ਤੇ ਪਾਪਾ ਦੀ ਗੱਲ ਸੁਣੇ ਬਿਨਾਂ ਹੀ ਉਹਨਾਂ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ। ਤਿੰਨ ਘੰਟੇ ਬਾਅਦ ਖ਼ਬਰ ਆਈ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਹਸਪਤਾਲ 'ਚ ਉਹਨਾਂ ਦੀ ਲਾਸ਼ ਮਿਲੀ। ਹਾਲਤ ਬਹੁਤ ਖ਼ਰਾਬ ਸੀ, ਇਸ ਲਈ ਅਸੀਂ ਉਸ ਰਾਤ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਅਗਲੇ ਦਿਨ ਕੇਸ ਦਰਜ ਹੋਇਆ, ਪਰ ਉਹ ਵੀ ਉੱਥੇ ਹੀ ਬੰਦ ਹੋ ਗਿਆ, ਕਿਉਂਕਿ ਜਿਸ ਨੇ ਫਾਈਲ ਦਾਇਰ ਕੀਤੀ ਸੀ, ਉਹ ਮਰ ਚੁੱਕੀ ਸੀ। ਭੂਆ ਨੇ ਦੱਸਿਆ ਕਿ ਜਦੋਂ ਤੇਰੀ ਮਾਂ ਨੇ ਮੈਨੂੰ ਘਰੋਂ ਕੱਢਿਆ, ਉਸ ਵਕਤ ਮੇਰੇ ਭਰਾ ਨੇ ਆਪਣੇ ਇੱਕ ਦੋਸਤ ਨੂੰ ਮੇਰੇ ਕੋਲ ਭੇਜਿਆ। ਉਹਨਾਂ ਨੇ ਪਹਿਲਾਂ ਤੋਂ ਹੀ ਸਭ ਤੈਅ ਕਰ ਲਿਆ ਸੀ ਕਿ ਉਹ ਕਿਸੇ ਹੋਰ ਦੀ ਲਾਸ਼ ਸੀ, ਜਿਸ ਨੂੰ ਮੇਰੀ ਲਾਸ਼ ਦੱਸ ਕੇ ਸੰਸਕਾਰ ਕਰ ਦਿੱਤਾ। ਮੈਨੂੰ ਉਸ ਰਾਤ ਬਨਾਰਸ ਭੇਜ ਦਿੱਤਾ। ਮੈਨੂੰ ਯਾਦ ਆ, ਜਦੋਂ ਮੈਂ ਪਾਪਾ ਨਾਲ ਬਨਾਰਸ ਜਾਣ ਦੀ ਗੱਲ ਕੀਤੀ ਸੀ ਤਾਂ ਬਹੁਤ ਨਾਰਾਜ਼ ਹੋਏ ਸੀ ਕਿ ਤੂੰ ਉੱਥੇ ਨਹੀਂ ਜਾਵੇਂਗਾ, ਕੋਈ ਜ਼ਰੂਰਤ ਨਹੀਂ, ਉੱਥੋਂ ਦਾ ਮਾਹੌਲ ਤੇਰੇ ਲਈ ਠੀਕ ਨਹੀਂ। ਪਰ ਉਸ ਸਮੇਂ ਮੈਂ ਆਪਣੀ ਜਿੱਦ 'ਤੇ ਅੜਿਆ ਰਿਹਾ। ਪਤਾ ਨਹੀਂ ਕਿਉਂ ਮੈਨੂੰ ਲੱਗਿਆ ਕਿ ਉੱਥੇ ਜਾ ਕੇ ਹੀ ਕੁਝ ਸੱਚਾਈਆਂ ਸਮਝ ਸਕਾਂਗਾ ਤੇ ਸੱਚਮੁੱਚ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਜੋ ਮੇਰੇ ਸਾਹਮਣੇ ਆਇਆ, ਉਸ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। ਮੈਂ ਉਸ ਨੂੰ ਗਲ ਨਾਲ ਲਾਇਆ। ਅਸੀਂ ਦੋਨੋਂ ਫੁੱਟ-ਫੁੱਟ ਕੇ ਰੋ ਪਏ। ਉਹਨਾਂ ਨੇ ਗਲਤੀ ਕੀਤੀ ਸੀ, ਪਰ ਉਸ ਗਲਤੀ ਦੇ ਪਿੱਛੇ ਇੱਕ ਮਜਬੂਰੀ ਦੀ ਕੰਧ ਸੀ। ਆਪਣੇ ਬਚਾਅ ਵਿੱਚ ਕਿਸੇ ਦੀ ਜਾਨ ਲੈਣਾ ਪਾਪ ਆ।
ਪਰ ਜਦੋਂ ਹਾਲਾਤ ਇਨਸਾਨ ਨੂੰ ਕੋਨੇ 'ਚ ਧੱਕ ਦਿੰਦਾ ਤਾਂ ਕਈ ਵਾਰ ਅੱਛਾਈ ਤੇ ਬੁਰਾਈ ਦੀ ਰੇਖਾ ਧੁੰਦਲੀ ਹੋ ਜਾਂਦੀ ਆ। ਫਿਰ ਇੱਕ ਗੱਲ ਮੈਂ ਉਸ ਦਿਨ ਸਮਝੀ, ਮੌਤ ਜਦੋਂ ਲਿਖੀ ਹੁੰਦੀ ਆ ਤਾਂ ਉਦੋਂ ਹੀ ਆਉਂਦੀ ਆ। ਉਸ ਤੋਂ ਨਾ ਤਾਂ ਕੋਈ ਭੱਜ ਸਕਦਾ ਤੇ ਨਾ ਹੀ ਰੋਕ ਸਕਦਾ। ਉਸ ਹਾਦਸੇ ਦੇ ਬਾਅਦ ਮੈਂ ਭੂਆ ਦੇ ਕੋਲ ਰਹਿਣ ਲੱਗਿਆ। ਪਾਪਾ ਤੋਂ ਅਲੱਗ ਹੋ ਕੇ ਮੈਂ ਉਹਨਾਂ ਨੂੰ ਸਮਝਾਇਆ ਸੀ, ਹੁਣ ਮੈਂ ਤੁਹਾਡੇ ਕੋਲ ਨਹੀਂ ਰਹਾਂਗਾ। ਉਹਨਾਂ ਨੇ ਬਹੁਤ ਮਨ੍ਹਾ ਕੀਤਾ ਕਿ ਤੂੰ ਚਿੰਤਾ ਨਾ ਕਰ, ਮੈਂ ਤੇਰੇ ਖਰਚੇ ਦੇ ਲਈ ਪੈਸੇ ਭੇਜਦਾ ਰਹਾਂਗਾ। ਪਰ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ। ਮੈਂ ਉੱਥੇ ਇੱਕ ਕਿਰਾਏਦਾਰ ਦੀ ਤਰ੍ਹਾਂ ਰਹਿਣ ਲੱਗਿਆ। ਹੌਲੀ-ਹੌਲੀ ਉੱਥੇ ਕੰਮ ਕਰਦੇ ਹੋਏ ਤਿੰਨ ਸਾਲ ਹੋ ਗਏ। ਹੁਣ ਜ਼ਿੰਦਗੀ ਕੁਝ ਪਟੜੀ 'ਤੇ ਆਈ ਆ। ਮਾਂ ਚਾਹੁੰਦੀ ਆ ਕਿ ਮੈਂ ਵਿਆਹ ਕਰਵਾ ਲਵਾਂ, ਪਰ ਮੈਂ ਮਨ੍ਹਾ ਕਰ ਦਿੱਤਾ। ਮੈਂ ਰਾਂਚੀ ਹੀ ਰਹਾਂਗਾ। ਮਾਂ ਇਹੀ ਮੇਰੀ ਦੁਨੀਆ। ਅਸੀਂ ਤਿੰਨ ਭਰਾ, ਇੱਕ ਮਾਂ ਪਾਪਾ ਦੇ ਕੋਲ, ਦੂਜਾ ਭੂਆ ਦੇ ਨਾਲ। ਸਾਰੀਆਂ ਆਪਣੀਆਂ-ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ। ਜ਼ਿੰਦਗੀ ਨੇ ਸਿਖਾਇਆ ਕਿ ਰਿਸ਼ਤਿਆਂ ਦੀ ਅਸਲ ਕੀਮਤ ਉਹੀ ਸਮਝਦਾ ਜੋ ਵਕਤ ਦੇ ਤੂਫਾਨਾਂ ਤੋਂ ਗੁਜ਼ਰਿਆ ਹੋਵੇ। ਇਨਸਾਨ ਨੂੰ ਹਮੇਸ਼ਾ ਆਪਣੇ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਬੁਰਾ ਵਕਤ ਆਉਂਦਾ ਤਾਂ ਉਹੀ ਰਿਸ਼ਤੇ ਸਾਡੇ ਨਾਲ ਖੜ੍ਹੇ ਹੁੰਦੇ ਆ। ਅੱਜ ਮੈਨੂੰ ਸਕੂਨ ਆ ਕਿ ਮੇਰੇ ਪਾਪਾ ਨੇ ਉਸ ਸਮੇਂ ਜੋ ਕੀਤਾ ਉਹ ਸਹੀ ਸੀ। ਉਹਨਾਂ ਨੇ ਆਪਣੀ ਭੈਣ ਨੂੰ ਬਚਾਇਆ, ਉਹਨਾਂ ਦੀ ਇੱਜ਼ਤ ਨੂੰ ਸੁਰੱਖਿਅਤ ਰੱਖਿਆ। ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ, ਪਰ ਰਿਸ਼ਤਿਆਂ ਦੀ ਨੀਅਤ ਜੇ ਸਾਫ਼ ਹੋਵੇ ਤਾਂ ਰੱਬ ਵੀ ਮਾਫ਼ ਕਰ ਦਿੰਦਾ। ਆਖਰ 'ਚ ਮੈਂ ਬਸ ਇਹੀ ਕਹਿ ਸਕਦਾ ਕਿ ਖੂਨ ਦਾ ਰਿਸ਼ਤਾ ਕਦੇ ਬੇਗਾਨਾ ਨਹੀਂ ਹੁੰਦਾ। ਚਾ ਸਮਾਂ ਚਾਹੇ ਜਿੰਨੀਆਂ ਦੂਰੀਆਂ ਬਣਾ ਦੇਵੇ, ਪਰ ਜਦੋਂ ਤੱਕ ਦਿਲ ਵਿੱਚ ਆਪਣਾਪਣ ਜਿਉਂਦਾ, ਉਦੋਂ ਤੱਕ ਹਰ ਰਿਸ਼ਤਾ ਅਮਰ ਰਹਿੰਦਾ।